ਪਿੰਡ ਨੰਦਪੁਰ ਦੀ ਸਮੂਹ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਦੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬਜ਼ੁਰਗ, ਛੋਟੇ ਬੱਚੇ, ਮਾਰਕੀਟ ਕਮੇਟੀ ਦੇ ਚੇਅਰਮੈਨ ਸੋਮਲ ਜੀ, ਬੀਡੀਪੀਓ ਸਾਹਿਬ, ਸਾਡੇ ਇਸ ਮੁਹਿੰਮ ਦੇ ਵਿੱਚ ਕੋਆਰਡੀਨੇਟਰ ਨੇ ਸਾਡੇ ਹਿੰਦਾ ਜੀ, ਉਹ ਜਿੰਨੇ ਵੀ ਸਾਰੇ ਸਾਡੇ ਸਾਥੀ ਪਹੁੰਚੇ ਨੇ, ਬਲਾਕ ਪ੍ਰਧਾਨ, ਸਾਡੇ ਐਸਐਮਓ ਸਾਹਿਬ, ਸਾਡੇ ਮੈਡੀਕਲ ਦੀ ਇੱਥੋਂ ਟੀਮ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਪ੍ਰੋਗਰਾਮ ਹੈ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਕਿਉਂ ਚਲਾਉਣੀ ਪਈ, ਕਿਉਂ ਐਡੇ ਵੱਡੇ ਲੈਵਲ ਤੇ ਇਹਨੂੰ ਲੈ ਕੇ ਜਾਣਾ ਪਿਆ, ਉਹਦਾ ਕਾਰਨ ਵੀ ਆਪਾਂ ਲੱਭਾਂਗੇ ਤੇ ਆਪਾਂ ਨੇ ਪਿੰਡ ਦੇ ਵਿੱਚੋਂ ਕਿਵੇਂ ਹੈਲਪ ਕਰਨੀ ਹੈ ਉਹ ਵੀ ਆਪਾਂ ਨੇ ਦੇਖਣਾ। ਸਭ ਤੋਂ ਅਹਿਮ ਗੱਲ ਹੈ ਆਪਣੇ ਬੱਚਿਆਂ ਨੂੰ ਬਚਾਉਣਾ, ਆਪਣੇ ਪਰਿਵਾਰਾਂ ਨੂੰ ਬਚਾਉਣਾ। ਉਹਨਾਂ ਨੂੰ ਕੁਰਸੀਆਂ ਦੇ ਅੱਗੇ ਬੈਠ ਖੜੇ ਨੇ ਯਾਰ, ਬਿਠਾ ਦਿਓ ਉਹਨਾਂ ਨੂੰ, ਕੋਈ ਗੱਲ ਨਹੀਂ, ਬਿਠਾ ਦਿਓ। ਕੋਈ ਨਹੀਂ, ਆ ਚੇਅਰ ਲੈ ਲਓ, ਆ ਦੇ ਅੱਗੇ ਅੱਗੇ ਹੈਗੀਆਂ ਵੀ ਚੰਗਾ ਨਹੀਂ ਲੱਗਦਾ। ਸਭ ਤੋਂ ਜ਼ਰੂਰੀ ਆਪਣੇ ਪਰਿਵਾਰਾਂ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਕਿਉਂਕਿ ਇਨਸਾਨ ਦਾ ਸਭ ਤੋਂ ਵੱਡਾ ਧਨ, ਸਭ ਤੋਂ ਵੱਡੀ ਦੌਲਤ ਜਿਹੜੀ ਹੈ ਉਹ ਉਹਦੇ ਬੱਚੇ ਹੁੰਦੇ ਆ। ਜੇ ਅਸੀਂ ਆਪਣੇ ਬੱਚੇ ਸੰਭਾਲ ਲਾਂਗੇ, ਬੱਚੇ ਬਚਾ ਲਾਂਗੇ, ਤਾਂ ਸਾਡਾ ਸਾਰੀ ਜਿਹੜੀ ਸਾਡੀ ਜ਼ਿੰਦਗੀ ਉਹ ਸਫਲ ਹੈ। ਜੇ ਬੱਚਾ ਮਾੜੇ ਪਾਸੇ ਨਿਕਲ ਗਿਆ, ਮਾੜੇ ਕੰਮਾਂ 'ਚ ਪੈ ਗਿਆ, ਤਾਂ ਸਾਡੀ ਜਿਹੜੀ ਕਮਾਈ ਕਰੀ ਕਤਰੀ ਹੈ ਸਾਰੀ ਜਿਹੜੀ ਆ ਉਹ ਖੂਹ 'ਚ ਪੈ ਗਈ ਸਮਝੋ। ਸੋ ਇਸ ਕਰਕੇ ਪਿਛਲੇ ਸਮਿਆਂ ਦੌਰਾਨ ਸਰਕਾਰਾਂ ਨੇ ਨਸ਼ੇ 'ਚ ਵਾਧਾ ਕੀਤਾ। ਜਿਹੜੇ ਨਸ਼ਾ ਵੇਚਦੇ ਸੀ, ਨਸ਼ਾ ਕਰਦੇ ਸੀ, ਬਜਾਏ ਉਹਨਾਂ ਨੂੰ ਬਚਾਉਣ ਦੇ ਜਾਂ ਵੇਚਣ ਵਾਲਿਆਂ ਨੂੰ ਅੰਦਰ ਦੇਣ ਦੇ, ਇਹਨਾਂ ਨੇ ਉਹਨਾਂ ਨੂੰ ਪੁਸ਼ਤ ਪਨਾਹੀ ਕੀਤੀ, ਉਹਨਾਂ ਦਾ ਹੌਸਲਾ ਵਧਾਇਆ, ਹੋਰ ਇਹਨਾਂ ਦੀ ਮਦਦ ਕਰਦੇ ਰਹੇ। ਤੁਸੀਂ ਦੇਖਿਆ ਹੋਊਗਾ ਜੇ ਕੋਈ ਫੜਿਆ ਜਾਂਦਾ ਸੀ ਨਸ਼ਾ ਵੇਚਣ ਵਾਲਾ, ਉਸ ਤੋਂ ਪਹਿਲਾਂ ਹੀ ਫੋਨ ਆ ਜਾਂਦਾ ਸੀ ਕਿਸੇ ਐਮਐਲਏ ਦਾ, ਕਿਸੇ ਪੰਚ ਸਰਪੰਚ ਦਾ ਜਾਂ ਕਿਸੇ ਵੀ ਮੋਤਬਰ ਦਾ ਕਿ ਭਾਈ ਸਾਡਾ ਬੰਦਾ ਇਹਨੂੰ ਛੱਡ ਦਿਓ। ਸੋ ਤੁਹਾਡੇ ਰਿਪੋਰਟ ਲਿਖਾਉਣ ਤੋਂ ਪਹਿਲਾਂ ਹਜੇ ਤੁਸੀਂ ਥਾਣੇ ਗਏ ਵੀ ਨਹੀਂ ਸੀ ਹੁੰਦੇ, ਬੰਦਾ ਛੱਡ ਕੇ ਪਹਿਲਾਂ ਆ ਜਾਂਦਾ ਸੀ ਪਿੰਡ 'ਚ। ਏਦਾਂ ਹੀ ਹੁੰਦਾ ਸੀ।
ਸੋ ਇਹਨਾਂ ਨੇ, ਸਰਕਾਰਾਂ ਨੇ ਇਸ ਕਰਕੇ ਕੰਮ ਕੀਤਾ ਕਿਉਂਕਿ ਇਹਨਾਂ ਦੇ ਆਪ ਦੇ ਬੱਚੇ ਜਿਹੜੇ ਨੇ ਉਹ ਬਾਹਰ ਅਮਰੀਕਾ ਕੈਨੇਡਾ ਗਏ ਹੁੰਦੇ ਨੇ, ਵੱਡੇ ਵੱਡੇ ਏਰੀਏ 'ਚ ਰਹਿੰਦੇ ਹੁੰਦੇ ਨੇ, ਉਹਨਾਂ ਨੂੰ ਤੁਹਾਡੇ ਬੱਚਿਆਂ ਦਾ ਕੋਈ ਮਤਲਬ ਨਹੀਂ ਹੁੰਦਾ। ਅਸੀਂ ਤੁਹਾਡੇ ਵਰਗੇ ਆ, ਆਮ ਲੋਕਾਂ 'ਚੋਂ ਆ, ਸਾਡਾ ਫਰਜ਼ ਬਣਦਾ ਕਿ ਆਪਣੇ ਪਿੰਡਾਂ ਨੂੰ, ਆਪਣੇ ਭਾਈਚਾਰੇ ਨੂੰ, ਆਪਣੇ ਲੋਕਾਂ ਨੂੰ ਬਚਾਇਆ ਜਾਵੇ, ਆਪਣੇ ਛੋਟੇ ਛੋਟੇ ਜਿਹੜੇ ਬੱਚੇ ਨੇ ਇਹਨਾਂ ਦਾ ਧਿਆਨ ਰੱਖਿਆ ਜਾਵੇ, ਨੌਜਵਾਨਾਂ ਨੂੰ ਸਹੀ ਪਾਸੇ ਲਾਇਆ ਜਾਵੇ। ਇਸ ਕਰਕੇ ਇਸ ਯੁੱਧ ਦਾ ਆਗਾਜ਼ ਕੀਤਾ ਗਿਆ, ਯੁੱਧ ਨਸ਼ਿਆਂ ਵਿਰੁੱਧ। ਹੁਣ ਮੈਂ ਇਹ ਦੱਸੂਗਾ, ਜਿੱਥੇ ਸਰਕਾਰਾਂ ਦੀ ਲਾਪਰਵਾਹੀ ਰਹੀ, ਸਰਕਾਰਾਂ ਦਾ ਕਸੂਰ ਰਿਹਾ, ਉੱਥੇ ਸਾਡੇ ਪਰਿਵਾਰਾਂ ਨੇ ਵੀ ਅਣਗਹਿਲੀ ਕੀਤੀ ਆ। ਪਰਿਵਾਰਾਂ ਨੇ ਅਣਗਹਿਲੀ ਕਿਉਂ ਕੀਤੀ ਆ, ਮੈਂ ਇਹ ਵੀ ਦੱਸ ਦੇਣਾ ਚਾਹੁੰਦਾ, ਕਿਉਂਕਿ ਆਮ ਜਿਹੀਆਂ ਗੱਲਾਂ ਨੇ, ਆਪਾਂ ਨੂੰ ਸਮਝ ਆ ਜਾਣੀ ਕਿ ਅਸੀਂ ਕਿੱਥੇ ਗਲਤ ਰਹੇ। ਪਰਿਵਾਰਾਂ ਦੇ ਵਿੱਚ ਕੀ ਹੁੰਦਾ, ਪਹਿਲਾਂ ਆਪਣੇ ਪਰਿਵਾਰ ਇਕੱਠੇ ਹੋਇਆ ਕਰਦੇ ਸੀ, ਚਾਚੇ ਤਾਏ ਭੈਣ ਭਾਈ ਏਦਾਂ ਹੀ ਰਹਿੰਦੇ ਸੀ ਇਕੱਠੇ। ਬੱਚੇ ਨੂੰ ਕਿਸੇ ਨਾ ਕਿਸੇ ਦਾ ਡਰ ਜ਼ਰੂਰ ਹੁੰਦਾ ਸੀ, ਹੁੰਦਾ ਸੀ ਨਾ। ਹੁਣ ਨਾ ਤਾਂ ਚਾਚੇ ਨਾਲ ਬਣਦੀ ਆ, ਨਾ ਤਾਏ ਨਾਲ ਬਣਦੀ ਆ, ਦਾਦਾ ਦਾਦੀ ਨਾਲ ਅਸੀਂ ਨੇੜੇ ਨਹੀਂ ਜਾਣਦੇ ਜਵਾਕ ਨੂੰ। ਇਹ ਸੱਚ ਹੈ, ਇਹ ਨੇੜੇ ਨਹੀਂ ਜਾਣ ਦਿੰਦੇ। ਉਹ ਕਹਿੰਦੇ ਨਾ ਨਾ ਬੁੜੀ ਕੋਲੇ ਨਾ ਜਾਈਂ, ਜੋ ਸੱਚ ਹੈ। ਉਹ ਤੁਹਾਡੇ ਤੋਂ ਪੱਚੀ ਸਾਲ ਪਹਿਲਾਂ ਦੀ ਪਿੰਡ ਚ ਆਈ ਹੋਈ ਹੈ ਭਾਈ, ਭੈਣ ਮੇਰੀ, ਉਹਨੂੰ ਵੱਧ ਪਤਾ ਤੁਹਾਡੇ ਨਾਲੋਂ ਪਿੰਡ ਦਾ। ਬਾਪੂ ਪਿੰਡ 'ਚ ਜੰਮਿਆ ਹੋਇਆ, ਉਹਨੂੰ ਵੱਧ ਪਤਾ ਕਿ ਪਿੰਡ ਦਾ ਕੌਣ ਹੈ, ਕੌਣ ਚੰਗਾ, ਕੌਣ ਮਾੜਾ। ਸੋ ਬਹੁਤ ਵੱਡਾ ਰੋਲ ਰਿਹਾ ਪਰਿਵਾਰ ਅਲੱਗ-ਅਲੱਗ ਹੋਣ ਦਾ। ਪਹਿਲਾਂ ਜੇ ਸਾਡੇ ਸਾਨੂੰ ਕੋਈ ਕਹਿ ਦਿੰਦਾ ਸੀ ਧੀਏ ਕੁੜੀਏ ਭਾਈ ਆਪਣੇ ਪੁੱਤ ਦਾ ਧਿਆਨ ਰੱਖ, ਆਪਣੀ ਧੀ ਦਾ ਧਿਆਨ ਰੱਖ, ਇਹ ਸਹੀ ਪਾਸ ਇਸ਼ਾਰਾ ਹੀ ਕਰਦਾ ਕਹਿੰਦੇ ਸੀ। ਆਪਾਂ ਕਹਿੰਦੇ ਹਾਂਜੀ ਕੋਈ ਨਹੀਂ ਬਾਈ ਜੀ, ਮੰਨ ਲੈਂਦੇ ਹਾਂ ਗੱਲ, ਧਿਆਨ ਰੱਖਾਂਗੇ। ਆਪਾਂ ਇਹ ਕਹਿੰਦੇ ਵੀ ਚੰਗਾ ਹੋਇਆ ਦੱਸਤਾ। ਹੁਣ ਜੇ ਤੁਹਾਨੂੰ ਕਿਸੇ ਨੇ ਕਹਿਤਾ ਵੀ ਆਪਣੇ ਪੁੱਤ ਦਾ ਧਿਆਨ ਰੱਖ, ਆਪਣੀ ਧੀ ਦਾ, ਤੁਸੀਂ ਕਹੋਗੇ ਤੇਰੇ ਘਰੋਂ ਕਿਹੜਾ ਖਾਣ ਜਾਂਦੀ ਆ। ਉਹਦੇ ਵਾਲੀ ਦੀਆਂ, ਉਹਦੀ ਧੀ ਦੀਆਂ, ਉਹਦੇ ਪੁੱਤ ਦੀਆਂ ਗਿਣਾ ਲਈਆਂ, ਉਹ ਐ ਕਰਦਾ, ਉਹ ਐ ਕਰਦੀ ਆ। ਅਗਲਾ ਡਰਦਾ ਤੁਹਾਨੂੰ ਬੋਲਦਾ ਹੀ ਨਹੀਂ, ਅਗਲਾ ਕਹਿੰਦਾ ਛੱਡ ਪਰੇ, ਕੀ ਕਹਿਣਾ ਇਹਨਾਂ ਨੂੰ, ਜੋ ਸੱਚ ਆ ਏਦਾਂ ਹੀ ਆ। ਸੋ ਬਹੁਤ ਵੱਡਾ ਰੋਲ ਰਿਹਾ ਹੈ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਕਿ ਆਪਣੇ ਪਿੰਡਾਂ 'ਚ ਇੱਕ ਬਜ਼ੁਰਗ ਬੇਬੇ ਇੱਕ ਜਾਂ ਦੋ ਇਦਾਂ ਦੀਆਂ ਹੁੰਦੀਆਂ ਸੀ ਜਿਹੜੀਆਂ ਜੇ ਬਾਪੂ ਉਹ ਮੰਜਾ ਡਾਹ ਕੇ ਬਹਿੰਦੇ ਗਲੀ 'ਚ ਬਹਿੰਦੇ ਹੁੰਦੇ ਸੀ ਨਾ, ਉਹ ਸ਼ਾਮ ਨੂੰ ਮੰਜਾ ਚੱਕਦੇ ਹੁੰਦੇ ਸੀ। ਉਹਨਾਂ ਨੂੰ ਰੋਟੀ ਪਾਣੀ ਚਾਹ ਉਹਨਾਂ ਨੇ ਆਪਣਾ ਮੰਜੇ ਤੇ ਉੱਥੇ ਖਾ ਪੀ ਲੈਣਾ, ਖੁੰਡੀ ਹੱਥ 'ਚ ਹੁੰਦੀ ਸੀ ਬੇਬੇ ਦੇ। ਜੇ ਕੋਈ ਬੰਦਾ ਮੁੰਡਾ ਕੋਈ ਓਪਰਾ ਬੰਦਾ ਕੋਈ ਦੋ ਤਿੰਨ ਗੇੜੇ ਮਾਰ ਗਿਆ, ਉਹ ਕਹਿੰਦੀ ਹਾਂ ਵੀ ਕਿੱਧਰ ਮੂੰਹ ਚੱਕਿਆ। ਉਹ ਡਰਦਾ ਹੀ ਨਹੀਂ ਸੀ ਜਾਂਦਾ ਵੀ ਫਲਾਣੇ ਦੀ ਬੇਬੇ ਤਾਂ ਬਹੁਤ ਕੈੜੀ ਆ ਬਾਈ, ਉਹਨਾਂ ਦੀ ਦਾਦੀ ਤਾਂ ਡਾਂਗ ਲਈ ਬੈਠੀ ਹੁੰਦੀ। ਐਂ ਕਹਿੰਦੇ ਸੀ ਨਾ। ਜੇ ਨੂੰਹ ਧੀ ਵੀ ਬਾਹਰ ਆ ਗਈ ਘਰੋਂ ਤਾਂ ਕਹਿੰਦੀ ਹਾਂ ਬਈ ਸਿਰ ਤੇ ਚੁੰਨੀ ਲਈ ਚੱਲ ਅੰਦਰ, ਤੂੰ ਕੀ ਕਰਦੀ ਉਰੇ? ਐਦਾਂ ਹੀ ਹੁੰਦਾ ਸੀ। ਹੁਣ ਨੂੰਹ ਧੀ ਬੇਬੇ ਨੂੰ ਤੂੰ ਚੱਲ ਅੰਦਰ, ਤੂੰ ਕੀ ਕਰਦੀ, ਮੈਂ ਬੈਠੂ ਬਾਹਰ। ਰੌਲਾ ਹੋ ਗਿਆ, ਰੌਲਾ ਇੱਥੇ ਹੋ ਗਿਆ ਜਿੱਥੇ ਅਸੀਂ ਬਜ਼ੁਰਗਾਂ ਦੀ ਕਦਰ ਕਰਨੀ ਘੱਟ ਕੀਤੀ ਆ, ਉਹ ਅਸੀਂ ਭੁਗਤ ਰਹੇ ਹਾਂ। ਤੇ ਇਹ ਮੈਂ ਤੁਹਾਨੂੰ ਬੜੇ ਯਕੀਨ ਨਾਲ ਕਹਿਣਾ ਕਿ ਜੋ ਅਸੀਂ ਬੀਜਦੇ ਹਾਂ ਉਹ ਵੱਢਦੇ ਹਾਂ। ਏਦਾਂ ਹੀ ਹੈ ਨਾ। ਜੇ ਤੁਸੀਂ ਆਪਣੇ ਬਜ਼ੁਰਗਾਂ ਦੀ ਕਦਰ ਨਹੀਂ ਕਰਦੇ ਤਾਂ ਤੁਹਾਡੇ ਵਾਲਿਆਂ ਨੇ ਤੁਹਾਡੀ ਕਰਨੀ ਨਹੀਂ। ਬਸ ਇੰਨਾ ਕੁ ਮੇਰੇ ਤੋਂ ਕਾਗਜ਼ ਤੇ ਲਿਖਾ ਲਓ।
ਚਾਹੇ ਉਹਨੂੰ ਜਿਹੜੇ ਮਰਜ਼ੀ ਜਿੱਥੇ ਮਰਜ਼ੀ ਵਧੀਆ ਪੜ੍ਹਾ ਲਓ, ਜੋ ਮਰਜ਼ੀ ਕਰ ਲਓ, ਕਿਉਂਕਿ ਉਹ ਦੇਖਦਾ ਕਿ ਮੇਰੀ ਮਾਂ ਨੇ ਦਾਦੀ ਪੁੱਛੀ ਨਹੀਂ, ਮੈਂ ਉਹ ਜਿਹੜੀ ਅੱਗੇ ਆਉਣੀ ਉਹਨੇ ਵੀ ਤੁਹਾਨੂੰ ਪੁੱਛਣਾ ਨਹੀਂ ਆ। ਉਹ ਦੇਖਦਾ ਮੈਂ ਇਹਨਾਂ ਨੂੰ ਮੇਰੇ ਦਾਦੇ ਨੂੰ ਜਾਂ ਮੇਰੇ ਪਿਓ ਨੂੰ ਨਹੀਂ ਪੁੱਛਿਆ, ਸੋ ਇਹ ਭੁਲੇਖਾ। ਸੋ ਬਹੁਤ ਵੱਡਾ ਕਾਰਨ ਆ, ਨੋਟ ਕਰ ਲਿਓ, ਜਿਹੜੇ ਬੱਚੇ ਆਪਣੇ ਦਾਦਾ ਦਾਦੀ ਨਾਲ, ਬਜ਼ੁਰਗਾਂ ਨਾਲ ਰਹਿੰਦੇ ਆ, ਉਹ ਬੱਚੇ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ, ਕਿਉਂਕਿ ਮਾਂ ਕੋਲੇ ਟਾਈਮ ਨਹੀਂ ਹੁੰਦਾ, ਰਸੋਈ ਦਾ ਕੰਮ ਆ, ਹੋਰ ਘਰਾਂ ਦੇ ਕੰਮ ਨੇ, ਕੋਈ ਜੌਬ ਕਰਦੀ ਹੋ ਸਕਦੀ ਆ, ਪਿਓ ਕੋਲੇ ਟਾਈਮ ਨਹੀਂ, ਕੰਮ ਕਾਰ ਕਰਨਾ ਹੁੰਦਾ, ਫਿਰ ਬੱਚੇ ਨੇ ਕਿਹਦੇ ਨਾਲ ਖੇਡਣਾ? ਦਾਦਾ ਦਾਦੀ ਨਾਲ। ਹੁਣ ਦਾਦਾ ਦਾਦੀ ਕੋਲੇ ਜਾਣ ਨਹੀਂ ਦਿੰਦੇ, ਚਾਚੇ ਤਾਏ ਕੋਲੇ ਜਾਵੇ, ਕਿੱਥੇ ਜਾਊ ਬੱਚਾ? ਕਿਸੇ ਦੇ ਤਾਂ ਜਾਊਗਾ ਹੀ ਨਾ। ਸੋ ਕੋਈ ਤੁਹਾਨੂੰ ਫਿਰ ਮਾੜੇ ਪਾਸੇ ਲਾਊਗਾ, ਏਦਾਂ ਹੀ ਹੁੰਦਾ। ਸੋ ਬਹੁਤ ਵੱਡਾ ਕਾਰਨ ਰਿਹਾ। ਉਸ ਤੋਂ ਬਾਅਦ ਇੱਕ ਹੋਰ ਕਾਰਨ ਵੀ ਰਿਹਾ ਕਿ ਜਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਬੱਚਾ ਜਿਹੜਾ ਸਾਡਾ ਮੁੰਡਾ ਨਸ਼ੇ ਕਰਦਾ, ਅਸੀਂ ਉਹਨੂੰ ਢੱਕਣ ਲੱਗ ਜਾਂਦੇ ਹਾਂ, ਢੱਕਦੇ ਹਾਂ ਨਾ ਕਿ ਕਿਸੇ ਨੂੰ ਪਤਾ ਨਾ ਲੱਗ ਜੇ। ਫਿਰ ਜਿਹੜੀ ਸਾਡੇ ਆਮ ਪਿੰਡਾਂ ਦੀ ਰਵਾਇਤ ਆ, ਕਵਾਇਦ ਆ, ਆਪਾਂ ਕਹਿੰਦੇ ਆ ਵੀ ਇਹਦਾ ਵਿਆਹ ਕਰ ਦੋ, ਬਗਾਨੀਆਂ ਦਾ ਚੰਗੇ ਚੰਗੇ ਨੂੰ ਸਿੱਧਾ ਕਰ ਦਿੰਦੀਆਂ, ਇਹ ਕਹਿ ਕੇ ਉਹਦਾ ਵਿਆਹ ਕਰ ਦਿੰਦੇ ਆ। ਵਿਆਹ ਕਰਨ ਤੋਂ ਬਾਅਦ ਉਹ ਨਸ਼ੇ ਹੋਰ ਵੱਧ ਜਾਂਦਾ। ਤੁਸੀਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹੋ। ਤੁਹਾਡੇ ਵਾਲਾ ਤਾਂ ਜਿਹੜਾ ਨਿਕੰਮਾ ਸੀਗਾ ਸੀਗਾ ਹੀ, ਆਪਣੇ ਵਾਲਾ ਤਾਂ ਜਿਹੜਾ ਸੀਗਾ ਸੀਗਾ, ਉਹਦੀ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ। ਐਦਾਂ ਹੀ ਹੁੰਦਾ ਨਾ, ਫਿਰ ਉਹ ਤਲਾਕ ਹੋ ਗਏ, ਕੁਛ ਹੋ ਗਿਆ। ਤੇ ਮੈਡੀਕਲ ਲਾਈਨ ਕਹਿੰਦੀ ਕਿ ਜਿਹੜਾ ਬੱਚਾ ਨਸ਼ੇ ਵੱਧ ਕਰਦਾ, ਇਹ ਚ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ, ਕਿਉਂਕਿ ਸਾਡੀਆਂ ਮਾਤਾਵਾਂ ਭੈਣਾਂ ਬੈਠੇ, ਜੋ ਨਸ਼ੇ ਵੱਧ ਕਰਦਾ ਉਹ ਬੱਚਾ ਜੰਮਣ ਦੇ ਕਾਬਿਲ ਨਹੀਂ ਰਹਿੰਦਾ ਤੇ ਪਰਿਵਾਰ ਅੱਗੇ ਨਹੀਂ ਵੱਧਦਾ, ਰੌਲਾ ਫੇਰ ਪੈ ਗਿਆ। ਸੋ ਬਹੁਤ ਵੱਡਾ ਕੰਮ ਰਿਹਾ ਸਾਡੇ ਪਰਿਵਾਰਾਂ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ, ਜਿਹੜੀ ਉਹ ਤੇ ਪਰਦਾ ਪਾਈ ਗਈ। ਕਿਉਂਕਿ ਸਭ ਤੋਂ ਪਹਿਲਾਂ ਪਤਾ ਲੱਗਦਾ ਮਾਂ ਨੂੰ ਜੇ ਪੁੱਤ ਨਸ਼ਾ ਕਰਦਾ, ਘਰ ਵਾਲੀ ਨੂੰ ਪਤਾ ਲੱਗਦਾ ਜਿਹਦਾ ਘਰ ਦਾ ਨਸ਼ੇ ਕਰਦਾ, ਭੈਣ ਨੂੰ ਪਤਾ ਲੱਗਦਾ ਜਿਹਦਾ ਭਾਈ ਨਸ਼ੇ ਕਰਦਾ, ਪਰ ਉਹ ਦੱਬ ਲੈਂਦੀ ਹੈ ਕਿ ਸਾਡੇ ਪੁੱਤ ਦਾ ਪਤਾ ਨਾ ਲੱਗੇ। ਇੱਥੇ ਹੀ ਆਪਾਂ ਕਮੀ ਹੈ ਜਿਹੜੀ ਸਾਡੇ 'ਚ ਹੋ ਜਾਂਦੀ ਆ। ਸੋ ਉਹ ਆਪਾਂ ਭੁਗਤਣਾ ਕਿੱਥੇ ਪੈਂਦਾ? ਅੱਗੇ ਜਾ ਕੇ ਭੁਗਤਣਾ ਪੈਂਦਾ। ਹੁਣ ਸਾਡੇ ਕੋਲੇ ਕੱਲ ਇੱਕ ਅਸੀਂ ਕਿਹਾ ਹੋਇਆ ਕਿ ਪਿੰਡਾਂ 'ਚ ਜਾਣਾ ਨਹੀਂ ਛਡਾਉਣ। ਕੱਲ ਇੱਕ ਪਿੰਡ ਗਿਆ ਮੈਂ, ਉਹ ਮੁੰਡਾ ਮਤਲਬ ਮੈਂ ਬਾਈ ਖਾਨਾ, ਕਹਿੰਦਾ ਗੋਲੀਆਂ ਖਾਨਾ, ਮੈਂ ਵੇਚਦਾ ਨਹੀਂ। ਮੈਂ ਕਿਹਾ ਕਿਹੜਾ ਕੋਈ ਬਹਾਦਰੀ ਕਰਦਾ ਤੂੰ, ਹੁਣ ਤੇਰਾ ਇਲਾਜ ਕਿੰਨਾ ਕਰਾਈਏ? ਉਹਨੂੰ ਜੇਲ੍ਹ ਭੇਜਿਆ ਸੀਗਾ ਕਿਉਂਕਿ ਵੇਚਦਾ ਵੀ ਸੀਗਾ। ਉਹਦੀ ਮਾਂ ਉਹਨੂੰ ਛੁਡਾ ਕੇ ਲੈ ਕੇ ਆਈ ਆ, ਪਿੰਡੋਂ ਕੋਈ ਗਿਆ ਵੀ ਨਹੀਂ ਛਡਾਉਣ। ਹੁਣ ਇਹ 'ਚ ਸਾਡਾ ਕੀ ਕਸੂਰ ਆ ਬਈ? ਆਪਣਾ ਤਾਂ ਕੋਈ ਕਸੂਰ, ਸਰਕਾਰ ਨੂੰ ਤਾਂ ਮਾੜਾ ਨਹੀਂ ਕਹਿ ਸਕਦੇ। ਮੈਂ ਉਹ ਕਿਹਾ, ਮੈਂ ਕਿਹਾ ਤੇਰੇ ਇੱਕ ਨੇ, ਕਹਿੰਦੀ ਮੇਰੇ ਤਾਂ ਇਹੀ ਜਿਗਰ ਦਾ ਟੁਕੜਾ। ਮੈਂ ਕਿਹਾ ਤੇਰੇ ਇੱਕ ਜਿਗਰ ਦੇ ਟੁਕੜੇ ਨੇ ਪਿੰਡ ਦੇ ਪੰਜਾਹ ਜਿਗਰ ਦੇ ਟੁਕੜੇ ਖਾ ਜਾਣੇ ਨੇ, ਤੈਨੂੰ ਇਹ ਨਹੀਂ ਪਤਾ ਲੱਗ ਰਿਹਾ। ਇੱਥੇ ਪਿੰਡ ਹੈ ਇੱਕ ਰੁਪਾਲਹੇੜੀ, ਉੱਥੇ ਅਸੀਂ ਪਿਛਲੇ ਸਮਿਆਂ ਦੌਰਾਨ ਇੱਕ ਬੇਬੇ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਪਿੰਡ ਗਏ ਨੂੰ ਕਿ ਭਾਈ ਸਾਡੇ ਫਲਾਣਾ ਮੁੰਡਾ ਨਸ਼ੇ ਵੇਚਦਾ ਵੀ ਆ, ਨਸ਼ੇ ਕਰਦਾ ਵੀ ਆ, ਪੁੱਤ ਉਹਦੇ ਕਾਰਵਾਈ ਕਰਾਓ।
ਮੇਰਾ ਨਾਂ ਨਾ ਲਈ ਕਹਿੰਦੀ। ਮੈਂ ਕਿਹਾ ਚੱਲ ਬੇਬੇ ਨਾਂ ਨਹੀਂ ਲੈਂਦਾ। ਚਲੋ ਅਸੀਂ ਉਹਨੂੰ ਚੁਕਾ ਲਿਆ, ਕਾਰਵਾਈ ਕਰਾਈ, ਉਹਨੂੰ ਜੇਲ੍ਹ ਭੇਜਤਾ। ਜੇਲ੍ਹ ਭੇਜਣ ਤੋਂ ਬਾਅਦ ਕਿਤੇ ਦੋ ਤਿੰਨ ਮਹੀਨੇ ਬਾਅਦ ਮੈਂ ਫੇਰ ਗਿਆ ਹੋਣਾ। ਬੇਬੇ ਕਹਿੰਦੀ ਤੂੰ ਆ ਗਿਆ ਫੇਰ? ਮੈਂ ਕਿਹਾ ਮੈਂ ਕਿਹਾ ਆ ਗਿਆ ਭਾਈ। ਕਹਿੰਦੀ ਉਹ ਤਾਂ ਫੇਰ ਦਊਂ ਦਊਂ ਕਰਦਾ ਫਿਰਦਾ ਉਹ ਆ ਗਿਆ, ਵਾਪਸ ਆ ਗਿਆ, ਮੁੜਿਆ ਆ। ਮੈਂ ਕਿਹਾ ਬੇਬੇ ਚ ਸਾਡਾ ਕੀ ਕਸੂਰ ਆ? ਸਾਡਾ ਤਾਂ ਕੋਈ ਕਸੂਰ ਨਹੀਂ। ਮੈਂ ਕਿਹਾ ਤੁਹਾਡੇ ਪਿੰਡ ਦਾ ਸਰਪੰਚ, ਤੁਹਾਡੇ ਪਿੰਡ ਦਾ ਲੰਬੜਦਾਰ, ਤੁਹਾਡੇ ਪਿੰਡ ਦੇ ਦੋ ਗਵਾਹ, ਤੁਹਾਡੇ ਪਿੰਡ ਦਾ ਫਰਦ ਲੈ ਕੇ ਜ਼ਮੀਨ ਦੀ ਉਹ ਛਡਾਉਣ ਗਿਆ, ਪੰਜ ਜਾਣੇ ਛਡਾਉਣ ਗਏ। ਕਹਿੰਦੀ ਆ ਬੈਠੇ ਜਿਹੜੇ ਛਡਾ ਕੇ ਲੈ ਕੇ ਆਇਆ, ਸਾਡਾ ਕੀ ਕਸੂਰ ਆ? ਹੁਣ ਫੇਰ ਉਹੀ ਬੰਦਾ ਚੱਕ ਲਿਆ, ਹੁਣ ਸਰਪੰਚ ਬਦਲ ਗਏ, ਉਹੀ ਬੰਦਾ ਚੱਕ ਲਿਆ। ਹੁਣ ਸਾਡੇ ਪਿੰਡ ਦੇ ਸਾਡਾ ਜਿਹੜਾ ਸਰਪੰਚ ਆ ਉਹਨੇ ਮਨਾ ਕਰਤਾ ਵੀ ਮੈਂ ਇਹਨੂੰ ਛਡਾ ਕੇ ਨਹੀਂ ਲੈ ਕੇ ਆਉਣਾ, ਹੁਣ ਅੰਦਰ ਆ। ਸੋ ਮੈਂ ਧੰਨਵਾਦ ਕਰਦਾ ਸਾਡਾ ਜਿਹੜੇ ਸਾਥ ਦੇ ਰਹੇ ਨੇ, ਸਾਡਾ ਸਾਥ ਦੇ ਰਹੇ ਨੇ। ਇਹ ਇਹ ਨਸ਼ੇ ਦੀ ਮੈਂ ਦੱਸ ਰਿਹਾ ਵੀ ਹੋਇਆ ਕਿੱਥੋਂ। ਜਿੱਥੇ ਪਰਿਵਾਰਾਂ ਨੇ ਨਹੀਂ ਗੌਰ ਕੀਤੀ, ਸਰਕਾਰਾਂ ਨੇ ਨਹੀਂ ਗੌਰ ਕੀਤੀ, ਉੱਥੇ ਕਿਤੇ ਪੰਚਾਇਤਾਂ ਦਾ ਵੀ ਥੋੜਾ ਥੋੜਾ ਕਸੂਰ ਰਿਹਾ। ਉਧਰੋਂ ਬੰਦਾ ਚੱਕਣ ਲੈਣਾ, ਉਧਰੋਂ ਸਰਪੰਚ ਨੇ ਕਹਿਣਾ ਨਾ ਮੇਰਾ ਬੰਦਾ ਭਾਈ, ਉਹਨੂੰ ਉਹ ਕਰ ਲਓ, ਇਹਨੂੰ ਨਾ, ਇਹਦੇ ਲਈ ਮਾੜਾ ਨਾ ਕਰੋ, ਇਹ ਇਹਨੂੰ ਅੰਦਰੋਂ ਬਾਹਰ ਕੱਢਾ। ਹੁਣ ਆ ਤੁਹਾਡੇ ਨਾਲ ਦੇ ਪਿੰਡ ਦੀ ਇੱਕ ਗੱਲ ਹੋ ਗਈ, ਉਹ ਉਹ ਕਿਤੇ ਆਪਣੀ ਜਨਾਨੀ ਨੂੰ ਵੀ ਕੁੱਟਦਾ ਕੱਟਦਾ ਹੋਣਾ ਬੰਦਾ, ਬਹੁਤ ਬੁਰਾ ਹਾਲ ਆ, ਵਿਚਾਰੀ ਦੇ ਗੋਡੇ ਭੰਨੇ ਪਏ ਮਾਰ ਮਾਰ। ਉਹਨੂੰ ਛਡਾਉਣ ਲਈ ਸਰਪੰਚ ਗਏ ਹੋਏ ਨੇ ਪਿੰਡਾਂ ਦੇ। ਮਤਲਬ ਰੱਬ ਨੂੰ ਜਾਨ ਦੇਣੀ ਆਪਾਂ ਐਡੀ, ਸਿਰਫ ਵੋਟਾਂ ਦਾ ਕੀ ਸਾਰਾ ਕੁਝ ਨਹੀਂ ਹੁੰਦਾ। ਜੇ ਤੁਸੀਂ ਉਹਦੀ ਹਾਲਤ ਦੇਖੋ, ਉਹਦੇ ਗੋਡੇ ਹਥੌੜੀਆਂ ਮਾਰ ਮਾਰ ਕਹਿੰਦੇ ਭੰਨੇ ਹੋਏ ਨੇ। ਦੇਖੋ ਗੱਲ ਆ ਬੰਦੇ ਵਾਲੀ, ਸਿਰਫ ਇਹੀ ਦੇਖਣਾ ਵੀ ਮੇਰੀਆਂ ਦਸ ਵੋਟਾਂ ਨਾ ਖਰਾਬ ਹੋ ਜਾਣ, ਇਹੀ ਦੇਖਦੇ ਨਾ ਆਪਾਂ, ਇਹੀ ਦੇਖਦੇ ਆਪਾਂ। ਮਾੜੀ ਗੱਲ ਆ। ਦੇਖੋ ਹਾਰ ਜਿੱਤ ਪ੍ਰਮਾਤਮਾ ਨੇ ਦੇਣੀ ਆ। ਜੇ ਐਮ ਐਲ ਏ ਤੁਸੀਂ ਇਸ ਭਰਾ ਨੂੰ ਆਪਣੇ ਨੂੰ ਪੁੱਤ ਨੂੰ ਬਣਾਇਆ ਤਾਂ ਤੁਸੀਂ ਬਣਾਇਆ, ਪ੍ਰਮਾਤਮਾ ਨੇ ਬਣਾਇਆ, ਤੁਹਾਡੀ ਤੁਸੀਂ ਨਾਲ ਹੋ, ਮੈਨੂੰ ਕਿਹੜੀ ਗੱਲ ਦੀ ਫਿਕਰ ਆ? ਮੈਂ ਕਿਉਂ ਗਲਤ ਕੰਮ ਕਰਾਂ? ਮੈਂ ਗਲਤ ਨੂੰ ਗਲਤ ਕਹਿਣ ਦੀ ਤਾਕਤ ਰੱਖਦਾ ਹੋਣਾ ਚਾਹੀਦਾ। ਮੈਨੂੰ ਹੋਵੇ ਕਿ ਮੈਂ ਗਲਤ ਨੂੰ ਗਲਤ ਕਹਿ ਸਕਦਾ। ਸੋ ਉਹ ਉਹਦੇ ਲਈ ਛਡਾਉਣ ਲਈ ਬਸ ਮੈਨੂੰ ਹੈਰਾਨੀ ਆ। ਫਿਰ ਨਸ਼ਾ ਜਿੱਥੇ ਪੰਚਾਇਤਾਂ ਦਾ ਰੋਲ ਰਿਹਾ, ਉੱਥੇ ਸਾਡੇ ਜਿਹੜੇ ਲੀਡਰ ਸੀ ਸਿਆਸੀ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਰਿਹਾ। ਇਲੈਕਸ਼ਨ ਹੋ ਗਈ ਜੀ, ਕੀ ਕਿਵੇਂ ਜੀ ਬੜੀ ਸ਼ਰਾਬ ਚਲਾਉਣੀ ਪੈਣੀ ਹੈ ਜੀ। ਜਦੋਂ ਮੈਨੂੰ ਟਿਕਟ ਮਿਲੀ ਕਹਿੰਦੇ ਵੀ ਬਹੁਤ ਵੱਡਾ ਕੰਮ ਆ, ਸ਼ਰਾਬਾਂ ਪਿਲਾਉਣੀਆਂ, ਇੰਨੇ ਕਰੋੜਾਂ ਦਾ ਲੱਗੂਗਾ, ਇੰਨੇ ਪੈਸੇ ਲੱਗਣਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ। ਮੈਂ ਗੁਰੂ ਘਰ ਗਿਆ, ਅਰਦਾਸ ਕਰਕੇ ਆਇਆ। ਮੈਂ ਕਿਹਾ ਵੀ ਬਾਬਾ ਜੀ ਆਪਾਂ ਹਾਰੀਏ ਆਪਾਂ ਜਿੱਤੀਏ, ਪਰ ਮੈਂ ਕਿਸੇ ਦਾ ਪੁੱਤ ਜਿਹੜਾ ਉਹ ਨਸ਼ੇ ਤੇ ਨਹੀਂ ਲਾਉਣਾ, ਇੱਕ ਵੀ ਬੂੰਦ ਮੈਂ ਸ਼ਰਾਬ ਦੀ ਨਹੀਂ ਪਿਲਾਈ। ਤਾਂ ਸਭ ਤੋਂ ਵੱਡੀ ਲੀਡ ਨਾਲ ਤੁਸੀਂ ਜਿਤਾ ਕੇ ਭੇਜਿਆ, ਪੂਰੇ ਜ਼ਿਲ੍ਹੇ 'ਚ ਸਭ ਤੋਂ ਵੱਡੀ ਲੀਡ ਆ। ਇੱਕ ਵੀ ਬੂੰਦ ਕੋਈ ਕਹਿ ਦੇਵੇ ਵੀ ਹੈਪੀ ਦੀ ਸ਼ਰਾਬ ਦੀ ਬੋਤਲ ਕਿਸੇ ਕੋਲ ਆਈ ਹੋਵੇ ਜਾਂ ਮੇਰੇ ਕੋਲ ਆਉਂਦੇ ਸੀ ਲੋਕ, ਸਾਡੀਆਂ ਇੰਨੀਆਂ ਵੋਟਾਂ। ਮੈਂ ਯਾਰ ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਰਹਿ- ਕੋਈ ਗੱਲ ਨਹੀਂ, ਤੁਸੀਂ ਨਾ ਆਪਾਂ ਮੈਂ ਤਾਂ ਇਹ ਕੋਈ ਗੱਲ ਨਹੀਂ। ਕਾਰਨ ਕੀ ਆ? ਬੁਲਾ ਕੇ ਭੇਜੋ, ਪੈਸੇ ਵੀ ਖਰਚੋ, ਜਦੋਂ ਘਰ ਜਾ ਕੇ ਆਪਣੀ ਜਨਾਨੀ ਨੂੰ ਆਪਣੇ ਬੱਚਿਆਂ ਨੂੰ ਕੁੱਟਦਾ, ਉਹ ਜਨਾਨੀ ਵੀ ਆਪਣੇ ਘਰ ਵਾਲੇ ਨੂੰ ਮਾੜਾ ਨਹੀਂ ਕਹਿੰਦੀ, ਉਹ ਕਹਿੰਦੀ ਜਿਹਦੀ ਪੀ ਕੇ ਆਉਂਦਾ ਕੱਖ ਨਾ ਰਹੇ, ਉਹ ਵੀ ਉਹਨੂੰ ਮਾੜਾ ਕਹੂਗੀ।
ਨਾਲੇ ਪਿਲਾਓ, ਨਾਲੇ ਪੈਸੇ ਖਰਚੋ, ਨਾਲੇ ਉਹ ਤੋਂ ਜੁੱਤੀਆਂ ਖਾਓ, ਨਾਲੇ ਬਦਦੁਆ ਲਓ। ਆਪਣੇ ਵਾਲੇ ਨੂੰ ਮਾੜਾ ਨਹੀਂ ਕਹਿੰਦੀ, ਉਹ ਕਹਿੰਦੀ ਨਾ ਨਾ ਨਾ, ਜਿਹਦੀ ਪੀ ਕੇ ਆਉਂਦਾ ਕੱਖ ਨਾ ਰਹੇ। ਮੈਂ ਕਿਹਾ ਭਾਈ ਮੈਂ ਤਾਂ ਗਾਲਾਂ ਹੀ ਖਾਣੀਆਂ ਆਪਣੀਆਂ ਭੈਣਾਂ ਤੋਂ, ਮੈਨੂੰ ਵੋਟਾਂ ਵੀ ਪਾਉਣਗੇ, ਜਿਤਾਉਣਗੇ ਵੀ। ਮੈਂ ਕਿਹਾ ਤੇ ਤੁਸੀਂ ਜਿਤਾਇਆ ਵੀ ਆ। ਮੈਂ ਕਦੇ ਝੂਠ ਨਹੀਂ ਬੋਲਦਾ, ਮੈਂ ਹਮੇਸ਼ਾ ਸੱਚ ਗੱਲ ਕਰਦਾ। ਇਹ ਗੱਲਾਂ ਆਪਣੇ ਨਸ਼ੇ ਇੱਥੋਂ ਵੱਧਦੇ ਨੇ, ਏਦਾਂ ਹੀ ਵੱਧਦੇ ਨੇ ਨਸ਼ੇ। ਹੋਰ ਤਾਂ ਕੋਈ ਆ ਬੱਚਿਆਂ ਦੇ ਸਿੱਧਾ ਕੋਈ ਮੂੰਹ 'ਚ ਨਸ਼ਾ ਪਾਉਣ ਨਹੀਂ ਆਉਂਦਾ। ਨਸ਼ੇ ਏਦਾਂ ਹੀ ਏਦਾਂ ਹੀ ਵੱਧਦੇ ਨੇ, ਹੌਲੀ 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 ਵੱਧਦੇ ਵੱਧਦੇ। ਕੋਈ ਬੰਦਾ ਕਿਸੇ ਫੰਕਸ਼ਨ 'ਚੋਂ ਕਰ ਲਿਆ, ਕਿਸੇ ਨੇ ਕਿਤੋਂ ਕਰ ਲਿਆ। ਆਪਾਂ ਹੁਣ ਨਵੀਂ ਉਹ ਇੱਕ ਪਿਰਤ ਚੱਲੀ ਹੋਈ ਆ ਨਾ ਜੀ, ਫਲਾਣੇ ਨਸ਼ੇ ਬੰਦ ਕਰ ਦੋ, ਆ ਫਲਾਣੀ ਖੇਤੀ ਸ਼ੁਰੂ ਕਰ ਦੋ। ਨਸ਼ਾ ਭਾਈ ਕਿਸੇ ਵੀ ਰੂਪ ਦਾ ਮਾੜਾ ਹੈ, ਕਿਸੇ ਵੀ ਰੂਪ ਦਾ। ਉਹ ਨਸ਼ਾ ਨਸ਼ਾ ਹੀ ਆ, ਨਸ਼ਾ ਮਾੜਾ ਹੁੰਦਾ। ਸੋ ਮੇਰੀ ਇਹ ਗੱਲਾਂ ਮੈਂ ਤਾਂ ਤੁਹਾਡੇ ਨਾਲ ਕਰੀਆਂ ਕਿ ਜਿੱਥੇ ਸਰਕਾਰਾਂ ਦਾ ਰਿਹਾ ਮੈਂ ਦੱਸਤਾ, ਉੱਥੇ ਥੋੜਾ ਪਰਿਵਾਰਾਂ ਦਾ ਵੀ ਰੋਲ ਰਿਹਾ, ਪੰਚਾਇਤਾਂ ਦਾ ਵੀ ਰੋਲ ਰਿਹਾ, ਉੱਥੇ ਥੋੜਾ ਲੀਡਰਾਂ ਦਾ ਵੀ ਰੋਲ ਰਿਹਾ। ਤੇ ਕਸੂਰਵਾਰ ਕੌਣ ਆ ਸਭ ਤੋਂ ਵੱਧ? ਆਪਾਂ। ਕਿਉਂ? ਕਿਉਂਕਿ ਆਪਾਂ ਨੇ ਆਪਣੇ ਪਰਿਵਾਰਾਂ ਦੇ ਵਿੱਚ ਸਾਂਝ ਖਤਮ ਕਰ ਲਈ, ਕਿਸੇ ਦੀ ਗੱਲ ਸੁਣਨ ਲਈ ਕੋਈ ਤਿਆਰ ਹੀ ਨਹੀਂ। ਤਿਆਰ ਹੈ ਕੋਈ ਕਿਸੇ ਦੀ ਗੱਲ ਸੁਣਨ ਨੂੰ? ਕਹਿੰਦਾ ਵੀ ਮੈਨੂੰ ਤੂੰ ਕਿਵੇਂ ਕਹਿ ਦੇਂਗਾ, ਮੈਂ ਤਾਂ ਆਪਣਾ ਪਰਿਵਾਰ ਦੇਖਣਾ, ਤੂੰ ਆਪਣਾ ਦੇਖ, ਤੂੰ ਆਪਣੇ ਵਾਲੇ ਨੂੰ ਸਾਂਭ ਲਾ, ਤੂੰ ਆਪਣੇ ਵਾਲੇ ਨੂੰ ਸਾਂਭ ਲਾ। ਉਹ ਪਤਾ ਨਹੀਂ ਇੰਨਾ ਕੁਝ ਬੋਲ ਦਿੰਦੀਆਂ ਅੱਗੋਂ, ਉਹ ਬੰਦਾ ਕਹਿੰਦਾ ਆ ਬੰਨੇ ਤੇਰੇ ਮੂਹਰੇ ਹੱਥ ਪਾਈ, ਮੈਂ ਤਾਂ ਗਲਤੀ ਕਰ ਗਿਆ ਤੈਨੂੰ ਕਹਿ ਕੇ ਤੇਰੇ ਪੁੱਤ ਨੂੰ। ਐਂ ਆ। ਸੋ ਐ ਨਾ ਕਰਿਆ ਕਰੋ, ਕਹਿ ਦਿਆ ਕਰੋ ਵੀ ਕੋਈ ਗੱਲ ਨਹੀਂ ਬਾਪੂ ਜੀ, ਆ ਬਜ਼ੁਰਗ ਬੈਠੇ ਨੇ, ਉਮਰ ਕੱਢਤੀ ਬੇਬੇ ਉਹਨਾਂ ਨੇ, ਬਾਪੂ ਉਹਨਾਂ ਨੇ ਸਾਡਿਆਂ ਨੇ। ਇਹ ਤਾਂ ਤੋਰ ਦੇਖ ਕੇ ਦੱਸ ਦਿੰਦੇ ਨੇ ਜਵਾਕ ਦੀ ਵੀ ਹੁਣ ਜਵਾਕ ਜਿਹੜਾ ਇਹਨਾਂ ਦਾ ਹੱਥ 'ਚ ਨਹੀਂ ਰਿਹਾ। ਦੇਖਿਆ ਨਾ, ਦੇਖਿਆ ਨਸ਼ੇੜੀ ਦੇਖਿਆ ਉਰੇ ਫਿਰਦੇ ਸੀ ਘੁੰਮਦੇ ਦੇਖਿਆ, ਹੁਣ ਤਾਂ ਬਹੁਤ ਘੱਟ ਗਏ। ਤੁਸੀਂ ਦੇਖਿਆ ਹੋਗਾ ਸੁੱਕੇ ਜਿਹੇ ਹੁੰਦੇ ਨੇ, ਪਤਲੇ ਜਿਹੇ ਜਿਹੇ ਨਾ, ਮਰੇ ਜਿਹੇ ਜਮਾਂ ਹੀ ਇਹੋ ਜਿਹੇ ਹੁੰਦੇ ਨੇ, ਐ ਵਾਲ ਖੜੇ ਹੁੰਦੇ ਉਹਨਾਂ ਦੇ ਐ ਸਿੱਧੇ ਜਿਹੇ, ਪਤਾ ਨਹੀਂ ਕੀ ਲਾਉਂਦੇ ਆ। ਫਿਰ ਮੁੜ ਕੇ ਗੰਦਾ ਜਿਹਾ ਪੀਲਾ ਪਰਨਾ ਪਾਇਆ ਹੁੰਦਾ ਗਲ 'ਚ ਘੁਮਾ ਕੇ, ਪੱਕੀ ਨਿਸ਼ਾਨੀ ਆ, ਇੱਕ ਪਰਨਾ 'ਚ ਪਾ ਕੇ ਰੱਖਦੇ ਆ। ਲੱਕ ਤੋਂ ਇੱਥੇ ਥੱਲੇ ਪੈਂਟ ਹੁੰਦੀ ਹੈ, ਲੱਕ ਤੇ ਪੈਂਟ ਨਹੀਂ ਖਿੜਦੀ ਉਹਨਾਂ ਦੇ, ਜਾਨ ਨਹੀਂ ਹੁੰਦੀ ਸਰੀਰ 'ਚ। ਫਿਰ ਤੁਰਦੇ ਆਏ ਆ ਵੀ ਮਤਲਬ ਸਾਡੇ ਵਰਗਾ ਕੋਈ ਬਦਮਾਸ਼ ਨਹੀਂ। ਉਹ ਨਿਸ਼ਾਨੀਆਂ ਨੇ ਜਿਹੜੀਆਂ ਨੇ ਉਹ ਨਸ਼ੇੜੀ ਬੰਦਿਆਂ ਦੀਆਂ ਨੇ। ਉਹ ਉਹ ਤੁਸੀਂ ਦੇਖਿਆ ਜੇ ਕਿਤੇ ਸਾਡੀ ਕੋਈ ਮਾਂ ਭੈਣ ਦੇ ਕੰਨ ਤੇ ਚਪੇੜ ਵੀ ਮਾਰਦੇ ਨੇ ਇਹੋ ਜਿਹੇ, ਉਹ ਦਸ ਫੁੱਟ ਦੂਰ ਜਾ ਕੇ, ਕੋਈ ਜਾਨ ਤਾਂ ਹੁੰਦੀ ਨਹੀਂ, ਖੋਖਲੇ ਹੋਏ ਪਏ ਨੇ, ਬਸ ਉਹੀ ਬਸ ਐਂ ਲੱਗੀ ਜਾਂਦਾ। ਜੇ ਕਿਤੇ ਪੁਲਿਸ ਦਾ ਹੂਟਰ ਵੱਜਦਾ ਸੁਣ ਜੇ, ਫਿਰ ਕੰਧਾਂ ਕੋਠੇ ਟੱਪਦੇ ਫਿਰਦੇ ਆ। ਸੋ ਇਹ ਬਹੁਤ ਵੱਡਾ ਰੋਲ ਹੈ ਇਹਦੇ। ਇਹ ਤਾਂ ਸੀਗੇ ਨਸ਼ਾ ਕਰਨ ਵਾਲੇ, ਇੱਕ ਨਸ਼ਾ ਵੇਚਣ ਵਾਲੇ ਵੀ ਨੇ। ਨਸ਼ਾ ਵੇਚਣ ਵਾਲਿਆਂ ਦੀ ਵੀ ਨਿਸ਼ਾਨੀ ਦੱਸ ਦਿੰਦਾ, ਉਹ ਕੀ ਆ, ਉਹਨਾਂ ਕੋਲੇ ਵੱਡੇ ਵੱਡੇ ਫੋਨ ਆ ਜਾਂਦੇ ਆ, ਕੱਪੜੇ ਬਹੁਤ ਵਧੀਆ ਪਾਉਣ ਲੱਗ ਜਾਂਦੇ ਆ, ਤੇ ਵੱਡੀਆਂ ਕਾਰਾਂ, ਵੱਡੀਆਂ ਕੋਠੀਆਂ, ਤੇ ਦਸ ਗਿਆਰਾਂ ਕੁ ਵਜੇ ਘਰੋਂ ਨਿਕਲਦੇ ਨੇ ਉਹ। ਉਹ ਕਦੇ ਸਾਜਰੇ ਨਹੀਂ ਉੱਠੇ ਤੇ ਟਾਈਮ ਨਾਲ ਘਰ ਵੜ ਜਾਂਦੇ ਨੇ। ਆਪਣੇ ਬੱਚੇ ਕੈਨੇਡਾ ਅਮਰੀਕਾ ਭੇਜਤੇ, ਦੂਜਿਆਂ ਦੇ ਬੱਚੇ ਨਸ਼ੇ ਤੇ ਲਾਤੇ। ਪਰ ਪਰਮਾਤਮਾ ਦੀ ਮਾਰ ਦੇਖੋ ਤੁਸੀਂ, ਪਿਛਲੇ ਦਸ ਸਾਲ ਦਾ ਤੁਸੀਂ ਪੀਰੀਅਡ ਕੱਢ ਕੇ ਦੇਖ ਲਿਓ ਬਾਈ ਜੀ, ਜਿਹੜਾ ਉਦੋਂ ਨਸ਼ੇ ਵੇਚਦਾ ਸੀ ਅੱਜ ਉਹਦੇ ਘਰ 'ਚ ਦੀਵਾ ਨਹੀਂ ਬਲਦਾ ਹੋਊਗਾ, ਸ਼ਰਤ ਲਾ ਕੇ ਕਹਿੰਦਾ ਮੈਂ।
ਜੇ ਮੈਂ ਝੂਠ ਬੋਲਦਾ, ਦਸ ਸਾਲ ਮੈਂ ਕਹਿੰਦਾ, ਦਸ ਸਾਲ ਪਹਿਲਾਂ ਜਿਹੜਾ ਨਸ਼ੇ ਵੇਚਦਾ ਸੀ, ਉਹਦੇ ਘਰ ਅੱਜ ਦੀਵਾ ਨਹੀਂ ਬਲਦਾ ਹੋਊਗਾ, ਉਹਦੇ ਧੀ ਪੁੱਤ ਸਹੀ ਨਹੀਂ ਹੋਣਗੇ ਜਾਂ ਉਹਨੂੰ ਘਰੋਂ ਕੱਢਤਾ ਹੋਊਗਾ। ਚੈੱਕ ਕਰ ਲਿਓ, ਤੁਹਾਡੇ ਆਪਣੇ ਆਪ ਦਿਮਾਗ 'ਚ ਆ ਜਾਣਾ ਵੀ ਗੱਲ ਤਾਂ ਸਹੀ, ਕਿਉਂਕਿ ਸਾਡੇ ਬਜ਼ੁਰਗ ਕਿਹਾ ਕਰਦੇ ਸੀ ਕਿ ਚੋਰ ਨੂੰ ਖਾਂਦੇ ਨਹੀਂ ਦੇਖੀਦਾ, ਚੋਰ ਦੇ ਪੈਂਦੀਆਂ ਦੇਖੀ ਦੀਆਂ। ਸੋ ਇਸ ਕਰਕੇ ਪਰਮਾਤਮਾ ਇੱਥੇ ਹੀ ਆ। ਥੋੜੇ ਪੈਸਿਆਂ ਨਾਲ ਵੀ ਜ਼ਿੰਦਗੀ ਕੱਟ ਹੋ ਜਾਂਦੀ ਆ। ਮੈਂ ਤਾਂ ਬਹੁਤ ਲੋਕਾਂ 'ਚ ਰਹਿਣਾ, ਬਹੁਤ ਲੋਕਾਂ ਨੂੰ ਮਿਲਦਾ। ਆਪੂ ਜੀ, ਮੈਂ ਦੇਖਦਾ ਕਿ ਜਿਨ੍ਹਾਂ ਕੋਲੇ ਘੱਟ ਆ ਉਹ ਇੰਨੇ ਸੰਤੁਸ਼ਟ ਹੈ, ਇੰਨੇ ਖੁਸ਼ ਨੇ, ਜਿਨ੍ਹਾਂ ਕੋਲੇ ਹੈਗਾ ਉਹ ਰੱਜਦੇ ਹੀ ਨਹੀਂ। ਉਹਨਾਂ ਨੂੰ ਇਹ ਲੱਗੀ ਜਾਂਦਾ ਵੀ ਵੀ ਪਤਾ ਹੀ ਨਹੀਂ ਹੋਰ ਕੀ ਹੋ ਜਾਊਗਾ। ਏਦਾਂ ਹੀ ਹੈ ਨਾ, ਗਲਤ ਨਹੀਂ ਮੈਂ ਕਹਿੰਦਾ। ਹੁਣ ਆਪਾਂ ਬਹੁਤ ਸਾਰੇ ਲੋਕ ਗਰੀਬੀ ਰੇਖਾ 'ਚ ਰਹਿੰਦੇ ਨੇ, ਤਿੰਨ ਸੌ ਦਿਹਾੜੀ ਮਿਲ ਗਈ, ਚਾਰ ਸੌ ਮਿਲ ਗਈ, ਨਰੇਗਾ ਦਾ ਕੰਮ ਕਰ ਲਿਆ, ਜਾਂ ਮੰਨ ਲਓ ਕੋਈ ਡੰਗਰ ਵੱਛਾ ਰੱਖ ਲਿਆ, ਕੋਈ ਜ਼ਿੰਦਗੀ ਕੱਟੇ ਰਹੇ ਨਾ, ਠੀਕ, ਫਿਰ ਵੀ ਕਹਿੰਦੇ ਸ਼ੁਕਰ ਹੈ। ਜਿਹੜਾ ਦਾ ਰੋਜ਼ ਦਾ ਦਿਹਾੜੀ ਉਹ ਦਸ ਦਸ ਹਜ਼ਾਰ ਰੁਪਏ ਪੈਂਦੀ ਹੈ ਵੀ, ਉਹ ਕਹਿੰਦਾ ਮੈਂ ਬਹੁਤ ਤੰਗ ਆ। ਉਹ ਉਹ ਤੰਗ ਪਤਾ ਕਾਹਤੋਂ ਆ? ਤੰਗ ਉਹ ਆਪਣੇ ਜਵਾਕਾਂ ਤੋਂ ਆ, ਉਹ ਜਵਾਕ ਨਹੀਂ ਸੂਤ ਕਿਸੇ ਦੇ। ਜੇ ਤੁਹਾਡੇ ਜਵਾਕ ਤੁਹਾਡੇ ਕਹਿਣੇ 'ਚ ਆ ਤਾਂ ਤੁਹਾਡੇ ਵਰਗੀਆਂ ਰਾਣੀਆਂ ਤੇ ਤੁਹਾਡੇ ਵਰਗੇ ਰਾਜੇ ਕੋਈ ਨਹੀਂ ਹੈਗੇ ਜਿਹਦੇ ਜਵਾਕ ਕਹਿਣੇ 'ਚ ਆ। ਜਿਹਦਾ ਜਵਾਕ ਕਹਿਣੇ 'ਚ ਨਹੀਂ, ਉਹਦੇ ਵਰਗਾ ਬੰਦਾ ਮਾੜਾ ਕੋਈ ਨਹੀਂ, ਗੱਲ ਯਾਦ ਰੱਖਿਓ। ਉਹ ਅੰਦਰੋਂ ਅੰਦਰ ਹੀ ਰੋਈ ਜਾਂਦਾ। ਸੋ ਇਹਦੇ ਲਈ ਮੈਂ ਹਮੇਸ਼ਾ ਕਹਿੰਦਾ ਕਿ ਆਪਣੇ ਬਜ਼ੁਰਗਾਂ ਨੂੰ ਨਾਲ ਰੱਖਿਆ ਕਰੋ। ਕੋਈ ਗੱਲ ਨਹੀਂ ਹੈਗੀ, ਮਾੜੀਆਂ ਮੋਟੀਆਂ ਘਰਾਂ 'ਚ ਗੱਲਾਂ ਹੋ ਜਾਂਦੀਆਂ, ਪਰ ਤੁਹਾਡਾ ਸਭ ਤੋਂ ਵੱਡਾ ਪਹਿਰੇਦਾਰ ਘਰ ਦਾ ਜਿਹੜਾ ਹੈਗਾ ਉਹ ਤੁਹਾਡਾ ਬਜ਼ੁਰਗ ਹੈ। ਜੇ ਉਹ ਗੇਟ ਤੇ ਦਰਵਾਜ਼ੇ ਤੇ ਬੈਠਾ, ਤੁਹਾਡੇ ਘਰੇ ਕੋਈ ਮਾੜਾ ਬੰਦਾ ਨਹੀਂ ਦਾਖਲ ਹੋ ਸਕਦਾ। ਇਹ ਗੱਲ ਯਾਦ ਰੱਖਿਓ। ਤੁਹਾਡੇ ਬੱਚੇ ਮਾੜੇ ਪਾਸੇ ਨਹੀਂ ਜਾ ਸਕਦੇ, ਇਹ ਗੱਲ ਯਾਦ ਰੱਖਿਓ। ਸੋ ਇਸ ਕਰਕੇ ਮੈਂ ਬਹੁਤ ਜ਼ਰੂਰੀ ਗੱਲ ਕਹਿਣੀ ਚਾਹੁੰਦਾ। ਇਦਾਂ ਹੀ ਮੈਂ ਪਿੰਡ ਦੇ ਵਿੱਚ ਇੱਕ ਜਿੱਦਾਂ ਬੋਲ ਕੇ ਹਟਿਆ, ਬੋਲਣ ਤੋਂ ਬਾਅਦ ਜਦੋਂ ਤੁਸੀਂ ਵੀ ਉਹ ਪਿੰਡ 'ਚ ਸੀਗੇ ਆ, ਹਿੰਮਤਪੁਰੇ, ਹਿੰਮਤਪੁਰੇ ਸੀਗੇ ਆ ਤੁਸੀਂ, ਕਹਿੰਦੇ ਮੈਂ ਮੈਡਮ ਸਰ ਜਾਵਾਂ ਮੈਂ, ਤੁਸੀਂ ਗੁਰਦੁਆਰਾ ਧੀ ਸੀ ਹੈ ਨਾ, ਉਹ ਮੇਰੇ ਗਲ ਲੱਗ ਕੇ ਰੋਣ ਲੱਗ ਗਈ। ਰੋਂਦੀ ਰੋਂਦੀ, ਮਤਲਬ ਇੰਨਾ ਰੋਈ ਉਹ, ਰੋਂਦੀ ਰੋਂਦੀ ਕਹਿੰਦੀ ਅੰਕਲ ਮੇਰੇ ਡੈਡੀ ਨਸ਼ਾ ਬਹੁਤ ਕਰਦੇ ਆ। ਉਹ ਕੁੜੀ ਵੀ ਰੋ ਪਈ ਤੇ ਮੈਂ ਵੀ ਰੋ ਪਿਆ। ਸੱਚੀ ਮੇਰੇ ਅੱਖਾਂ 'ਚੋਂ ਹੰਝੂ ਆ ਗਿਆ। ਮੈਨੂੰ ਲੱਗਿਆ ਕਿ ਮੇਰੀ ਧੀ ਹੈ ਯਾਰ, ਇਹਨੂੰ ਇਹਨੂੰ ਲੱਗਿਆ ਹੋਊਗਾ ਕਿ ਇਹ ਹੈਪੀ ਅੰਕਲ ਸਾਡੀ ਮਦਦ ਕਰ ਸਕਦਾ, ਇਹਨੇ ਇਹਨੇ ਕਿੱਡਾ ਵੱਡਾ ਦੁੱਖ ਆ ਜਿਹੜਾ ਮੈਨੂੰ ਦੱਸਿਆ। ਸੋ ਤੁਹਾਡੇ ਬੱਚੇ ਬਹੁਤ ਦੁਖੀ ਹੁੰਦੇ ਨੇ, ਮੰਨੋ ਚਾਹੇ ਨਾ ਮੰਨੋ, ਤੁਹਾਡੀਆਂ ਬਾਹਰ ਫੁਕਰੀਆਂ ਮਾਰੀਆਂ ਕੋਈ ਫਾਇਦਾ ਨਹੀਂ। ਜੇ ਘਰੇ ਧੀ ਪੁੱਤ ਦੁਖੀ ਨੇ, ਤੁਹਾਡੇ ਘਰ ਦੇ ਦੁਖੀ ਨੇ, ਤਾਂ ਕੋਈ ਬੜੀ ਬਾਹਲੀ ਵਧੀਆ ਜ਼ਿੰਦਗੀ ਨਹੀਂ ਹੁੰਦੀ। ਕਹਿਣ ਨੂੰ ਆਪਾਂ ਜੋ ਮਰਜ਼ੀ ਕਹੀ ਚੱਲੀਏ ਵੀ ਆਪਾਂ ਪਰਵਾਹ ਨਹੀਂ ਕਰਦੇ, ਆਪਾਂ ਇਹ ਪਰਵਾਹ ਪ੍ਰਭੂ ਤਾਂ ਜਿਹੜੀ ਵਿਚਾਰੀ ਘਰ ਪਾਲਦੀ ਹੈ ਜਨਾਨੀ ਉਹਨੂੰ ਪਤਾ ਹੁੰਦਾ। ਬਾਹਰ ਤਾਂ ਆਪਾਂ ਦੋ ਹਾੜੇ ਉੱਧਰ ਲਾ ਲਏ, ਦੋ ਉੱਧਰ ਲਾ ਲਏ, ਆਪਣੇ ਨਾਲ ਲਾ ਪਰਵਾਹ ਨਹੀਂ ਕਰਦੇ, ਐ ਫੁਕਰੀ ਨਹੀਂ ਮਾਰਦੇ, ਘਰ ਵੜ ਜਾਂਦੇ, ਪੱਲੇ ਪੁੱਲੇ ਕੁਝ ਨਹੀਂ ਹੁੰਦਾ। ਪੱਲੇ ਉਹਦੇ ਆ ਸਾਰਾ ਕੁਝ ਜਿਹਦੇ ਜਵਾਕ ਖੁਸ਼ ਨੇ, ਜਿਹਦੇ ਘਰ ਖੁਸ਼ ਹੈ, ਜਿਹਦੇ ਬੱਚੇ ਉਹਦੇ ਨਾਲ ਬਹਿ ਕੇ ਦਸ ਮਿੰਟ ਗੱਲ ਕਰ ਸਕਦੇ ਆ, ਉਹ ਲੋਕ ਖੁਸ਼ ਨੇ। ਜਿਹਦੇ ਬੱਚੇ ਸਹਿਮੇ ਪਏ ਨੇ ਕਿ ਹੁਣ ਡੈਡੀ ਅੰਦਰ ਆ ਗਿਆ, ਸਾਨੂੰ ਕੁੱਟੂ, ਮਾਂ ਨੂੰ ਕੁੱਟੂ, ਗਾਲਾਂ ਕੱਢੂ, ਜਲੂਸ ਕੱਢੂ, ਉਹਦੀ ਕੋਈ ਜ਼ਿੰਦਗੀ ਨਹੀਂ, ਨਰਕ ਇੱਥੇ ਹੀ ਆ।
ਇਹ ਨਰਕ ਹੀ ਹੈ, ਇਹ ਇਹ ਕੋਈ ਬਹੁਤੀ ਵਧੀਆ ਜ਼ਿੰਦਗੀ ਨਹੀਂ ਹੁੰਦੀ। ਜਨਾਨੀ ਤਾਂ ਕਹਿੰਦੀ ਵਿਚਾਰੀ, ਮੈਂ ਤਾਂ ਹੁਣ ਆ ਗਈ, ਮੈਂ ਤਾਂ ਜ਼ਿੰਦਗੀ ਕੱਟਣੀ ਓ ਕੱਟਣੀ ਆ। ਉਹ ਵਿਚਾਰੀ ਜ਼ਿੰਦਗੀ ਕੱਟਣ, ਉਹ ਤਾਂ ਬੋਲੂਗੀ ਕੀ, ਕਿਉਂਕਿ ਲੰਘ ਲੁੰਘ ਗਈ, ਲੰਘ ਲੁੰਘ ਜਾਣੀ ਆ। ਪਰ ਬੱਚੇ ਜਿਹੜੇ ਨੇ ਉਹ ਬਹੁਤ ਸ਼ਰਮ ਮੰਨਦੇ ਨੇ। ਬੱਚੇ ਕਹਿੰਦੇ ਨੇ ਯਾਰ ਵੀ ਸਾਡੇ ਫਾਦਰ ਨਸ਼ਾ ਕਰਦੇ ਨੇ, ਨਾਲ ਦੇ ਜਵਾਕ ਸਕੂਲ ਇੱਕ ਦੂਜੇ ਨੂੰ ਮਜ਼ਾਕ ਕਰਨ ਲੱਗ ਜਾਂਦੇ ਨੇ। ਸੋ ਇਹ ਚੀਜ਼ਾਂ ਮਾੜੀਆਂ ਨੇ। ਇਸ ਕਰਕੇ ਉਹ ਧੀ ਨੂੰ ਮੈਂ ਕਿਹਾ, ਮੈਂ ਕਿਹਾ ਕੋਈ ਨਹੀਂ ਪੁੱਤ, ਅੱਜ ਤੋਂ ਤੂੰ ਸਾਡੀ ਧੀ ਆ, ਮੈਂ ਤੇਰੇ ਘਰੇ ਫੇਰ ਗੇੜਾ ਮਾਰ ਕੇ ਜਾਊਂਗਾ। ਸੋ ਮੈਨੂੰ ਲੱਗਦਾ ਕਿ ਜਦੋਂ ਬੱਚੇ ਤੁਹਾਨੂੰ ਪਿਆਰ ਕਰਦੇ ਤਾਂ ਸਮਝੋ ਤੁਸੀਂ ਸਹੀ ਬੋਲਦੇ ਹੋ। ਤੁਹਾਡੀ ਕਹਿਣੀ ਤੇ ਕਥਨੀ 'ਚ ਫਰਕ ਨਹੀਂ ਹੋਣਾ ਚਾਹੀਦਾ। ਮੈਨੂੰ ਸਿਆਸੀ ਭਾਸ਼ਣ ਨਹੀਂ ਦੇਣੇ ਆਉਂਦੇ। ਮੈਂ ਜਦੋਂ ਵੀ ਤੁਹਾਡੇ ਕੋਲ ਰਿਹਾ, ਮੈਨੂੰ ਮੈਨੂੰ ਸਿਆਸੀ ਜਿਹੀਆਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਮੈਨੂੰ ਤਾਂ ਤੁਹਾਡੇ ਵਰਗਾ ਮੈਂ ਆਮ ਜਿਹੀਆਂ ਗੱਲਾਂ ਕਰਦਾ, ਕਿਉਂਕਿ ਮੈਨੂੰ ਇਹ ਲੱਗੇ ਤੁਹਾਨੂੰ ਗੱਲ ਸਮਝ ਆਉਣੀ ਚਾਹੀਦੀ ਹੈ ਕਿ ਨਸ਼ੇ ਦਾ ਕਾਰਨ ਕੀ ਆ, ਨਸ਼ਾ ਆਇਆ ਕਿਵੇਂ, ਨਸ਼ਾ ਵਧਿਆ ਕਿਵੇਂ, ਨਸ਼ਾ ਅੱਗੇ ਕਿਵੇਂ ਵਧ ਰਿਹਾ ਸੀਗਾ, ਇਹਨਾਂ ਦੀ ਠੱਲ ਕਿਵੇਂ ਪਾਈ ਜਾਊਗੀ। ਇਹ ਵੀ ਇਹਦੇ ਤੇ ਵੀ ਆਪਾਂ ਆਉਂਦੇ ਆ। ਆਪਾਂ ਕਹਿ ਦਿੰਦੇ ਆ ਫਲਾਣਾ ਬੰਦਾ ਜੀ, ਫਲਾਣਾ ਬੰਦਾ ਨਸ਼ੇ ਵੇਚਦਾ। ਪਤਾ ਸਾਰਾ ਕੁਝ ਹੁੰਦਾ ਪਿੰਡ ਨੂੰ, ਪਤਾ ਹੁੰਦਾ ਨਾ, ਪਰ ਬੋਲਦੇ ਨਹੀਂ। ਲੈ ਮੈਂ ਚੁਕਾ ਲੈਣਾ ਅੱਜ ਕਿਸੇ ਨੇ ਕਿਸੇ ਨੂੰ, ਜੇ ਨਾ ਪਿੰਡ ਦੇ ਉਹਦੇ ਮਗਰ ਭੱਜੇ ਮੈਨੂੰ ਫੜ ਲਿਓ। ਪਰ ਇਹ ਰੌਲਾ ਸਾਡਾ ਤਾਂ ਹੁਣੇ ਲੱਗਿਆ ਦਾ ਕਾਰਨ, ਮੇਰੇ ਤਾਂ ਮੁੰਡਾ ਕੋਲ ਖੜਿਆ ਸੀਗਾ, ਇਹ ਤਾਂ ਆਇਆ ਹੀ ਨਹੀਂ। ਐਂ ਹੁੰਦਾ ਐਸਐਚਓ ਸਾਹਿਬ, ਜੇ ਆਪਾਂ ਬੰਦਾ ਚੱਕਦੇ ਆ ਨਾ, ਮੇਰਾ ਤਾਂ ਮੁੰਡਾ ਪਹਿਲੀ ਵਾਰੀ ਭਾਈ ਕੋਲ ਖੜਾ ਸੀਗਾ, ਮੇਰਾ ਤਾਂ ਮੁੰਡਾ ਆਇਆ ਨਹੀਂਗਾ। ਮੈਂ ਕਿਹਾ ਮਤਲਬ ਮਾਵਾਂ ਆਪਣਾ ਪੁੱਤ ਬਚਾਉਣ ਲਈ ਦੂਜੇ ਦੇ ਪੁੱਤਾਂ ਨੂੰ ਗਾਲ ਦਿੰਦੀਆਂ, ਫਿਰ ਤੁਹਾਡੇ ਤੁਹਾਡੇ ਘਰੇ ਦੀਵਾ ਨਹੀਂ ਬਲਦਾ। ਇਹ ਭੁਲੇਖਾ ਹੈ। ਮੈਂ ਪਹਿਲਾਂ ਕਹਿ ਕੇ ਹਟਿਆ, ਇਹ ਭੁਲੇਖਾ ਹੈ ਕਿ ਅਸੀਂ ਕਿਸੇ ਦਾ ਧੀ ਪੁੱਤ ਗਾਲ ਕੇ ਆਪਣਾ ਘਰ ਸਵਾਰ ਲਾਂਗੇ। ਇਹ ਬਿਲਕੁਲ ਗਲਤ ਹੈ, ਇਹ ਬਿਲਕੁਲ ਗਲਤ ਹੈ। ਅੱਜ ਹੁਣ ਅੱਜ ਵੇਲੇ ਗੱਲ ਵੀ ਫਲਾਣੇ ਜਗ੍ਹਾ ਤੇ ਜਾ ਕੇ ਫਲਾਣੇ ਸਟੋਰ ਚੈੱਕ ਕਰਨੇ ਆ, ਫਲਾਣਾ ਕਰਨਾ, ਜੇ ਸ਼ਾਮ ਨੂੰ ਨਾ ਸਿਫਾਰਸ਼ ਆਏ ਨਾ ਪਿੰਡਾਂ ਦੇ ਵਿੱਚੋਂ, ਨਾ ਬਈ ਐ ਨਾ ਕਰਿਓ। ਐਦਾਂ ਹੁੰਦਾ ਡਾਕਟਰ ਸਾਹਿਬ, ਆ ਜਾਂਦੀ ਹੈ ਨਾ, ਮੰਨਣੀ ਨਹੀਂ ਆਪਾਂ ਕਿਸੇ ਦੀ ਸਿਫਾਰਸ਼ ਨਹੀਂ ਮੰਨਣੀ, ਆਪਾਂ ਆਪਣਾ ਕਾਰਵਾਈ ਤੇ ਰਹਿਣਾ। ਸੋ ਅਸੀਂ ਮੈਂ ਬਿਲਕੁਲ ਖਿਲਾਫ ਆ ਨਸ਼ੇ ਵਾਲਿਆਂ ਦੇ। ਮੈਂ ਸੌ ਗਲਤੀਆਂ ਮਾਫ ਕਰ ਦੂੰ ਬੰਦੇ ਦੀਆਂ, ਕੋਈ ਗੱਲ ਨਹੀਂ ਯਾਰ। ਜੇ ਮੈਨੂੰ ਕਿਸੇ ਨੇ ਗਾਲਾਂ ਕੱਢ ਲਈਆਂ, ਬੋਲ ਲਿਆ, ਮੈਂ ਕੰਮ ਘੱਟ ਕਰਿਆ ਪਿੰਡ 'ਚ ਤਾਂ ਮੈਨੂੰ ਲੋਕਾਂ ਨੇ ਗਾਲਾਂ ਕੱਢ ਲਈਆਂ, ਬੇਬੇ ਨੇ, ਮੈਂ ਕਹਿਣਾ ਕੋਈ ਨਹੀਂ ਤੇਰੀ ਧੀ ਪੁੱਤਾਂ। ਪਰ ਜੇ ਮੈਨੂੰ ਪਤਾ ਲੱਗਦਾ ਕਿ ਨਸ਼ੇ ਵਾਲੇ ਪਾਸੇ ਦੇ ਵਿੱਚ ਮੈਂ ਬਿਲਕੁਲ ਕੁਤਾਹੀ ਨਹੀਂ ਕਰਦਾ, ਕਿਉਂਕਿ ਮੈਨੂੰ ਪਤਾ ਇਹ ਧੀਆਂ ਮੇਰੀਆਂ ਨੇ, ਇਹ ਛੋਟੇ ਛੋਟੇ ਬੱਚੇ ਪੁੱਤ ਮੇਰੇ ਨੇ, ਜਿਹੇ ਜਿਹੇ ਮੇਰੇ ਬੱਚੇ ਨੇ ਉਹੋ ਜਿਹੇ ਇਹ ਨੇ। ਸੋ ਮੈਂ ਇਹਨਾਂ ਲਈ ਕੰਮ ਕਰਦਾ। ਮੈਂ ਹਮੇਸ਼ਾ ਕਈ ਵਾਰੀ ਕਹਿ ਦਿੰਦਾ, ਬੇਬੇ ਤੂੰ ਛੱਡ, ਆਪਾਂ ਤੂੰ ਬੱਚਿਆਂ ਬਾਰੇ ਦੱਸ ਕੀ ਕਰਨਾ। ਸੋ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਹੀ ਪਾਸੇ ਤੁਰੇ। ਹੁਣ ਸਰਕਾਰ ਨੇ ਕੀ ਕੀਤਾ? ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਅਸੀਂ ਕੀ ਕੀਤਾ? ਹਰ ਰੋਜ਼ ਅਸੀਂ ਹਰ ਰੋਜ਼ ਅਸੀਂ ਕਿਤੋਂ ਨਾ ਕਿਤੋਂ ਜਿਹੜੇ ਆ ਨਸ਼ਾ ਵੇਚਣ ਵਾਲਿਆਂ ਨੂੰ ਚੱਕਦੇ ਆ ਤੇ ਉਹਨਾਂ ਤੇ ਬਣਦੀ ਕਾਰਵਾਈ ਕਰਦੇ ਆ। ਐਸਐਚਓ ਸਾਹਿਬ ਨੂੰ ਇਸ ਗੱਲ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਖੋਲਿਆ ਕਿ ਜਿਹੜਾ ਨਸ਼ਾ ਵੇਚਣ ਵਾਲਾ ਬੰਦਾ ਉਹ ਨਾ ਬਖਸ਼ਿਆ ਜਾਊਗਾ। ਜਿਹੜਾ ਨਸ਼ੇ ਕਰਦਾ, ਮੈਂ ਫੇਰ ਕਹਿੰਦਾ, ਜ਼ਿਆਦਾ ਨਸ਼ੇ ਕਰਦਾ, ਨਸ਼ੇ 'ਚ ਗਲਤਾਨ ਆ, ਜੇ ਉਹ ਛੱਡਣਾ ਚਾਹੁੰਦਾ ਤਾਂ ਅਸੀਂ ਉਹਨੂੰ ਬਚਾ ਲਾਂਗੇ, ਪੁਲਿਸ ਦੇ ਚੱਕਰਾਂ ਤੋਂ ਵੀ ਬਚਾਵਾਂਗੇ, ਇਲਾਜ ਵੀ ਕਰਾਵਾਂਗੇ।
ਤੇ ਉਹਦਾ ਹੱਲ ਕੱਢ ਲਾਂਗੇ ਕੋਈ ਨਾ ਕੋਈ। ਪਰ ਜਿਹੜਾ ਨਸ਼ੇ ਵੇਚਦਾ, ਇਸ ਗੱਲ ਨੂੰ ਧਿਆਨ ਨਾਲ ਸੁਣ ਲਿਓ, ਜਿਹੜਾ ਨਸ਼ੇ ਵੇਚਦਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਠੋਕ ਕੇ ਕਰਾਂਗੇ, ਕੋਈ ਕੁਤਾਹੀ ਨਹੀਂ ਕਰਦੇ ਇਸ ਗੱਲ ਦੀ। ਮੈਂ ਪਿਛਲੇ ਪਿੰਡਾਂ 'ਚ ਵੀ ਜੱਗਿਆ ਕੱਲ, ਉਧਰ ਇੱਕ ਪਿੰਡ ਹੈ ਆਪਣੇ ਇੱਥੇ ਸ਼ਮਸ਼ਪੁਰ, ਉਧਰ ਦਾ ਇੱਕ ਬੰਦਾ ਨਾ ਵੀਡੀਓ ਪਾਉਂਦਾ ਹੁੰਦਾ ਸੀ ਮੁੰਡਾ ਪਹਿਲੀਆਂ ਸਿਰਕ ਸਮਿਆਂ 'ਚ, ਆ ਆ ਜਾਵੇ ਕੋਈ ਐਮ ਐਲ ਏ ਮੈਂ ਨਹੀਂ ਕਰ ਸਕਦਾ। ਉਹਨੇ ਮੇਰੇ ਬਾਰੇ ਵੀ ਪਾਤੀ, ਪਤਾ ਨਹੀਂ ਇਹ ਵੀ ਪਹਿਲਾਂ ਵਾਂਗ ਹਾਂਜੀ ਹਾਂਜੀ ਕਰੂਗਾ। ਉਹਨਾਂ ਕਿਤੇ ਵੀਡੀਓ ਪਾਤੀ, ਮੈਂ ਚੁਕਾ ਲਿਆ ਜਦੇ ਜਦੇ ਜੇਲ੍ਹ, ਫੇਰ ਛੁੱਟ ਗਿਆ ਗਿਆ ਜ਼ਮਾਨਤ ਹੋ ਗਈ, ਹੁਣ ਫੇਰ ਚੁਕਾਇਆ ਹੈ। ਮੈਂ ਕਿਹਾ ਤੈਨੂੰ ਭੁਲੇਖਾ, ਤੈਨੂੰ ਇਸ ਗੱਲ ਦਾ ਭੁਲੇਖਾ ਕਿ ਉਹ ਇਹ ਉਹ ਐਮ ਐਲ ਏ ਆ ਪਹਿਲਾਂ ਵਾਂਗ ਸਰਜੂਗਾ, ਬਿਲਕੁਲ ਨਹੀਂ ਸਰਨਾ। ਆਉਂਦੇ ਹੀ ਪਹਿਲਾਂ ਮੈਂ ਚੁਕਾਇਆ, ਮੈਂ ਕਿਹਾ ਪਾ ਤੂੰ ਵੀਡੀਓ ਪਹਿਲਾਂ। ਉਹ ਹਰੇਕ ਉਹ ਵੀਡੀਓ ਪਾ ਕੇ ਚੈਲੰਜ ਕਰ ਦਿੰਦਾ ਸੀ ਮੈਨੂੰ ਕੌਣ ਹੱਥ ਪਾ ਲੂਗਾ। ਉਹ ਉਹ ਇਦਾਂ ਕਰਦਾ ਸੀਗਾ। ਆਪਾਂ ਤੁਸੀਂ ਕੱਲ ਨਾਲ ਸੀ ਵੀਡੀਓ ਪਾਸ ਉਹ ਪਿੰਡ ਦੇ ਆਪਾਂ ਕਿਹੜਾ ਸ਼ਮਸ਼ਪੁਰ, ਹੁਣ ਨਹੀਂ ਦਿਖਾਓ ਮੈਨੂੰ। ਉਹਦੀ ਉਹਦੇ ਘਰ ਦੇ ਨਾਲ ਲੱਗੇ ਹੋਏ ਸੀ, ਹੋਰ ਲੱਗੇ ਹੋਏ ਸੀ ਸਾਰੇ। ਮੈਂ ਕਿਹਾ ਇੱਕ ਵਾਰ ਤਾਂ ਸਾਰੇ ਹੀ ਦੇ ਦਿਓ ਉੱਧਰ। ਇਹ ਅਸੀਂ ਮੈਂ ਫੇਰ ਕਹਿ ਰਿਹਾ ਵੀ ਮੈਂ ਕੰਮ 'ਚ ਥੋੜੀ ਕੁਤਾਹੀ ਹੋ ਸਕਦੀ ਹੈ, ਘੱਟ ਵੀ ਹੋ ਜਾਊਗਾ, ਕੋਈ ਗੱਲ ਨਹੀਂ, ਗਲੀਆਂ ਨਾਲੀਆਂ ਟੋਬੇ ਕਮੀ ਰਹਿ ਜੂ, ਕੋਈ ਗੱਲ ਨਹੀਂ, ਮੈਂ ਤੁਹਾਡੇ ਤੋਂ ਮਾਫੀ ਮੰਗ ਲੂੰਗਾ। ਪਰ ਜੇ ਮੇਰੇ ਬੱਚੇ ਖਰਾਬ ਹੋ ਗਏ, ਧੀ ਪੁੱਤ ਮੇਰੇ ਖਰਾਬ ਹੋ ਗਏ, ਸਾਰਾ ਆਪਣਾ ਸਿਸਟਮ ਖਰਾਬ ਹੋ ਗਿਆ, ਸਾਡੀ ਜ਼ਿੰਦਗੀ ਜਿਉਣ ਦਾ ਕੋਈ ਤਰਕ ਨਹੀਂ ਹੈਗਾ। ਮੈਂ ਗੱਲਾਂ ਮਾਰਨ ਨੂੰ ਜਿੱਡੀਆਂ ਮਰਜ਼ੀ ਮਾਰੇ। ਸੋ ਅਸੀਂ ਆਪਣੇ ਬੱਚੇ ਬਚਾਉਣੇ ਆ, ਇਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ ਅਸੀਂ ਲੱਗੇ ਹੋਏ ਆ। ਛੋਟੇ ਛੋਟੇ ਬੱਚੇ ਨੇ, ਅਸੀਂ ਐਡੀ ਵੱਡੀ ਕਾਰਵਾਈ ਇਸ ਕਰਕੇ ਆਰੰਭੀ ਆ ਕਿਉਂਕਿ ਹੁਣ ਇਹਨਾਂ ਨੇ, ਜੇ ਮੈਂ ਤੁਹਾਨੂੰ ਦੱਸਦਾ ਤੁਹਾਡੇ ਹੋਸ਼ ਉੱਡ ਜਾਣੇ ਨੇ, ਇਹਨਾਂ ਨੇ ਸਕੂਲਾਂ ਦੇ ਬਾਹਰ ਖੜਨਾ ਸ਼ੁਰੂ ਕਰ ਲਿਆ ਸੀਗਾ। ਸਕੂਲਾਂ ਦੇ ਬਾਹਰ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਕਲਾਸ ਦੇ ਬੱਚਿਆਂ ਨੂੰ ਲੱਗ ਗਏ ਸੀ ਉਹ ਕਰਨ। ਪਤਾ ਤੁਹਾਨੂੰ? ਤੁਹਾਨੂੰ ਪਤਾ ਵੀ ਨਹੀਂ ਸੀ ਲੱਗਣਾ ਇਹਨਾਂ ਨੇ ਕਦੋਂ ਸਾਡੀ ਸਾਡੀਆਂ ਪੁਸ਼ਤਾਂ ਖਤਮ ਕਰ ਦੇਣੀਆਂ, ਸਾਡੀਆਂ ਨਸਲਾਂ ਖਤਮ ਕਰ ਦੇਣੀਆਂ ਸੀਗੀਆਂ। ਕਿਉਂਕਿ ਜਿਹੜਾ ਨਸ਼ਾ ਵੇਚਣ ਵਾਲਾ ਉਹ ਕਿਸੇ ਦਾ ਮਿੱਤ ਨਹੀਂ ਹੁੰਦਾ। ਇਹ ਮੇਰੀ ਗੱਲ ਯਾਦ ਰੱਖਿਓ, ਨਸ਼ਾ ਵੇਚਣ ਵਾਲਾ ਕਿਸੇ ਦਾ ਮਿੱਤ ਨਹੀਂ, ਉਹਦੇ ਲਈ ਕੋਈ ਭਾਈ ਨਹੀਂ, ਕੋਈ ਮਾਂ ਨਹੀਂ, ਕੋਈ ਧੀ ਨਹੀਂ, ਕੋਈ ਪੁੱਤ ਨਹੀਂ। ਜੇ ਉਹ ਲੱਗਦਾ ਉਹਨੂੰ ਕਿ ਸਾਨੂੰ ਕਿਸੇ ਨੇ ਦੇਖਣਾ ਨਹੀਂ ਤਾਂ ਦੇਖ, ਪੁਲਿਸ ਵੀ ਦੇਖਦੀ ਆ, ਅਸੀਂ ਵੀ ਦੇਖਦੇ ਆ। ਸੋ ਇਹਦੇ ਲਈ ਅਸੀਂ ਇੱਕ ਨੰਬਰ ਵੀ ਦਿੱਤਾ, WhatsApp number ਵੀ ਆ, ਪੁਲਿਸ ਸਟੇਸ਼ਨ ਦਾ ਨੰਬਰ ਵੀ ਦੇਵਾਂਗੇ। ਸਰਪੰਚ ਸਾਹਿਬ ਉਹ ਨਹੀਂ ਪੂਰੇ ਨਾਲ ਹੋ ਕੇ ਡਟ ਕੇ ਖੜੇ ਨੇ, ਹੋਰ ਸਾਡੇ ਪਿੰਡਾਂ ਦੇ ਜਿੰਨੇ ਸਰਪੰਚ ਪੰਚ ਨੇ ਸਾਡਾ ਸਹਿਯੋਗ ਦੇ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਮਤੇ ਵੀ ਪਾਏ ਨੇ ਸਰਪੰਚਾਂ ਨੇ, ਮੈਂ ਬਹੁਤ ਧੰਨਵਾਦ ਕਰਦਾ। ਤੇ ਹੋਰ ਸਾਡਾ ਮੇਰਾ ਵੀ ਨੰਬਰ ਹੈਗਾ, ਤੁਸੀਂ ਤੁਸੀਂ ਦੱਸੋ, ਤੁਹਾਨੂੰ ਕਿਸੇ ਮੇਰੀ ਮਾਂ ਨੇ, ਕਿਸੇ ਭੈਣ ਨੇ, ਕਿਸੇ ਧੀ ਨੇ ਡਰਨਾ ਨਹੀਂ, ਬਸ ਇਹ ਗੱਲ ਯਾਦ ਰੱਖਿਓ। ਤੁਸੀਂ ਮੈਨੂੰ ਕਿਸੇ ਵਕਤ ਫੋਨ ਕਰੋਗੇ, ਮੈਂ ਕਦੇ ਫੋਨ ਬੰਦ ਨਹੀਂ ਕਰਦਾ। ਕਿਸੇ ਨੂੰ ਫੋਨ ਕਰੋਗੇ, ਅਸੀਂ ਬਣਦੀ ਕਾਰਵਾਈ ਜਿਹੜੀ ਹੈ ਜਦ ਚੱਕ ਕੇ ਅਗਲਾ ਕਹੂਗਾ ਨਾ ਮੈਂ ਆ ਕੇ ਦੇਖੂੰਗਾ, ਜੇ ਜਿਹੜਾ ਤੁਹਾਨੂੰ ਆ ਵੀ ਚੱਲੂਗਾ ਉਦੋਂ ਵੀ ਮੈਨੂੰ ਦੱਸ ਦੇ ਵੀ ਆ ਕਹਿ ਕੇ ਗਿਆ ਵੀ ਮੈਂ ਆ ਕੇ ਦੇਖੂੰਗਾ। ਉਹਦੇ ਲਈ ਜਦੋਂ ਆਊਗਾ ਫਿਰ ਮੈਂ ਦੇਖੂੰਗਾ ਉਹਨੂੰ। ਆਪਾਂ ਨੇ ਡਟ ਕੇ ਲੜਨਾ, ਡਟ ਕੇ ਲੜਾਈ ਲੜਨੀ ਹੈ, ਕਿਉਂਕਿ ਜਦੋਂ ਵੀ ਕਿਸੇ ਕੰਮ ਦੇ ਲਈ ਸਾਡੀਆਂ ਮਾਤਾਵਾਂ ਭੈਣਾਂ ਅੱਗੇ ਆਉਣ ਮਾਈ ਭਾਗੋ ਬਣ ਕੇ, ਤਾਂ ਉਹ ਮੂਵਮੈਂਟ ਜਿਹੜੀ ਜਿੱਤੀ ਜਾ ਸਕਦੀ। ਸੋ ਮੈਨੂੰ ਤੁਹਾਡੀ ਲੋੜ ਹੈ, ਕਿਉਂਕਿ ਪਿੰਡਾਂ ਦੇ ਵਿੱਚ ਆਪਾਂ ਰਹਿੰਦੇ ਆ, ਘਰਾਂ 'ਚ ਆਪਾਂ ਰਹਿੰਦੇ ਆ, ਬੰਦੇ ਤਾਂ ਘਰੋਂ ਬਾਹਰ ਚੱਲ ਜਾਂਦੇ ਨੇ, ਤੁਹਾਨੂੰ ਪਤਾ ਲੱਗਦਾ ਕਿ ਕਿਹੜਾ ਬੇੜੇ ਗੇੜੇ ਮਾਰ ਗਿਆ ਵੱਧ, ਕਿਹੜਾ ਕਿਹਾ ਜਿਹਾ ਫਿਰਦਾ। ਤੁਸੀਂ ਬੰਦੇ ਦੀ ਪਛਾਣ ਕਰਕੇ ਦੱਸ ਦਿੰਦੇ ਵੀ ਫਲਾਣਾ ਬੰਦਾ ਨਸ਼ੇੜੀ ਹੈ ਜਾਂ ਫਲਾਣਾ ਨਸ਼ੇ ਵੇਚਣ ਵਾਲਾ। ਸੋ ਤੁਸੀਂ ਸਾਥ ਦਿਓ, ਪ੍ਰਸ਼ਾਸਨ ਪੂਰੇ ਪੱਬਾਂ ਭਾਰ ਹੋ ਕੇ ਲੱਗਿਆ ਹੋਇਆ। ਆਪਾਂ ਸਾਰਿਆਂ ਨੇ ਬੜਾ ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ ਹੈ। ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਸਮਾਂ ਦਿੱਤਾ। ਇਹਦੇ ਨਾਲ ਨਾਲ ਆਪਾਂ ਨੇ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਤੇ ਖੜਾ ਹੋ ਜਾਣਾ ਜੀ, ਬੇਨਤੀ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਇਹ ਸਭ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਇਸ ਨਸ਼ੇ ਦੇ ਵਿਰੁੱਧ ਯੁੱਧ ਵਿੱਚ ਮੈਨੂੰ ਹਰ ਪੰਜਾਬੀ ਦਾ ਸਾਥ ਚਾਹੀਦਾ ਹੈ। ਤਿੰਨ ਕਰੋੜ ਪੰਜਾਬੀ ਮਿਲ ਕੇ ਜੇ ਇਹ ਜੰਗ ਲੜੀਏ ਤਾਂ ਕੁਝ ਦਿਨਾਂ ਵਿੱਚ ਹੀ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਅੱਜ ਆਪਾਂ ਨੇ ਸਹੁੰ ਚੱਕਣੀ ਹੈ। ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ। ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ। ਜੋ ਤਸਕਰ ਫੜੇ ਜਾ ਰਹੇ ਹਨ, ਉਹਨਾਂ ਦੀ ਜ਼ਮਾਨਤ ਨਹੀਂ ਕਰਵਾਵਾਂਗਾ। ਮੈਂ ਖੁਦ ਕਦੇ ਨਸ਼ਾ ਨਹੀਂ ਕਰਾਂਗਾ। ਜੇਕਰ ਕਰਦਾ ਹਾਂ ਤਾਂ ਹੁਣੇ ਤੋਂ ਹੀ ਛੱਡ ਦੇਵਾਂਗਾ। ਜੇਕਰ ਕੋਈ ਨੌਜਵਾਨ ਨਸ਼ੇ ਵਿੱਚ ਫਸਿਆ ਹੈ ਤਾਂ ਉਸ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗਾ। ਲੋੜ ਪੈਣ ਉੱਤੇ ਉਸ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਵੀ ਕਰਵਾਵਾਂਗਾ। ਅਸੀਂ ਸਾਰੇ ਮਿਲ ਕੇ ਆਪਣੇ ਪਿੰਡ ਜਾਂ ਵਾਰਡ ਨੂੰ ਨਸ਼ਾ ਮੁਕਤ ਕਰਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।